ਦੂਜੀ ਗੱਲ ਡਾਕਟਰ ਗਾਂਧੀ ਦੀ ਆ ਗਈ। ਡਾਕਟਰ ਗਾਂਧੀ ਕਾਂਗਰਸ ਦੇ ਵਿੱਚ ਆਉਂਦੇ ਨੇ, ਤੀਜੇ ਦਿਨ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ, ਤੇ ਜਿਹੜੇ ਵਿਰੋਧੀ ਨੇ ਉਹ ਕਹਿੰਦੇ ਜੀ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਜਿੰਨੇ ਵੀ ਸਾਬਕਾ ਐਮਐਲਏ ਨੇ ਉਹਨਾਂ ਨੇ ਰਾਜਪੁਰਾ ਦੇ ਵਿੱਚ ਮੀਟਿੰਗ ਕੀਤੀ, ਉਹਦੇ ਵਿੱਚ ਰਾਜਾ ਵੜਿੰਗ ਆਏ। ਤੇ ਤੁਸੀਂ ਇੱਕ ਗੱਲ ਨੋਟ ਕਰੋ ਕਿ ਉਹਦੇ ਵਿੱਚ ਰਾਜਾ ਵੜਿੰਗ ਨੇ ਜਦੋਂ ਨਾਅਰੇ ਲਗਾਏ ਨੇ ਕਾਂਗਰਸ ਜਿੰਦਾਬਾਦ ਦੇ, ਤਾਂ ਉਹਦੇ ਸਮਰਥਕ ਬੋਲੇ ਹੀ ਨਹੀਂ। ਇੱਕ ਵੀ ਸਾਬਕਾ ਐਮਐਲਏ ਦੇ ਸਮਰਥਕ ਨੇ ਜਾਂ ਜਿਹੜੇ ਉੱਥੇ ਮੌਜੂਦ ਸਾਬਕਾ ਵਿਧਾਇਕ ਸੀ, ਉਹਨਾਂ ਨੇ ਕਾਂਗਰਸ ਦੇ ਹੱਕ 'ਚ ਹਜੇ ਤੱਕ ਨਾਅਰੇਬਾਜ਼ੀ ਨਹੀਂ ਉੱਥੇ ਕੀਤੀ। ਤੇ ਜੇਕਰ ਰਾਜਾ ਵੜਿੰਗ ਸਟੇਜ ਤੇ ਜਾ ਕੇ ਪਾਰਟੀ ਨੂੰ ਇਕਮੁੱਠ ਗੱਲ ਕਰਨ ਦੀ ਗੱਲ ਕਰਦੇ ਨੇ ਤਾਂ ਮੈਨੂੰ ਨਹੀਂ ਲੱਗਦਾ ਫੈਕਟਰ ਕੰਮ ਕਰੂਗਾ। ਜੇ ਅਸੀਂ ਇਹ ਗੱਲ ਕਹੀਏ ਕਿ ਰਾਜਾ ਵੜਿੰਗ ਆ ਕੇ ਡਾਕਟਰ ਗਾਂਧੀ ਦੇ ਹੱਕ ਦੇ ਵਿੱਚ ਛੇ ਸੱਤ ਜਿਹੜੇ ਸਾਬਕਾ ਵਿਧਾਇਕ ਨੇ ਜਾਂ ਉਹਨਾਂ ਨੂੰ ਤੋੜ ਦੇਣਗੇ, ਉੱਪਰ ਜਾ ਕੇ ਸਾਰੇ ਚਾਹੇ ਹੱਥ ਇਕੱਠੇ ਕਰਕੇ ਕਹਿ ਦੇਣ ਜੀ ਅਸੀਂ ਕਾਂਗਰਸ ਦੇ ਨਾਲ ਆ, ਪਰ ਡਾਕਟਰ ਗਾਂਧੀ ਨੂੰ ਘਰ ਘਰ ਜਾਣਾ ਪੈ ਰਿਹਾ। ਉਹਦਾ ਕਾਰਨ ਇਹੀ ਹੈ ਕਿ ਅਜੇ ਤੱਕ ਉਹਨਾਂ ਦੇ ਵਿੱਚੋਂ ਇੱਕ ਬੰਦਾ ਉਹਦੇ ਨਾਲ ਨਹੀਂ ਤੁਰਿਆ। ਜਿਹੜੀ ਮੈਂ ਇੱਕ ਗੱਲ ਕਹਿਣੀ ਭੁੱਲ ਗਿਆ ਸੀ ਕਿ ਐਨ ਕੇ ਸ਼ਰਮਾ ਦਾ ਨਾਮ ਨਹੀਂ ਕਿਸੇ ਤੁਸੀਂ ਮੈਨੂੰ ਪੁੱਛਿਆ ਵੀ ਅਕਾਲੀ ਦਲ ਕੀ ਹੈ। ਮੇਰੇ ਸਾਥੀ ਕਹਿ ਰਹੇ ਸੀ, ਕਹਿੰਦੇ ਜੀ ਮੋਦੀ ਦਾ ਜਿਹੜਾ ਕੰਮ ਹੈ ਉਹ perneet kaur ਦੇ ਹੱਕ 'ਚ ਹੋਊਗਾ। ਗਲਤ ਫਹਿਮੀ ਹੈ। ਮੈਨੂੰ ਹਿੰਦੂ ਭਾਈਚਾਰੇ ਦੇ ਇੰਨੇ ਲੋਕ ਮਿਲੇ ਨੇ ਜਿਨ੍ਹਾਂ ਨੇ ਕਿਹਾ ਕਿ ਪਹਿਲੀ ਵਾਰੀ ਸਾਡਾ ਹਿੰਦੂ ਕੈਂਡੀਡੇਟ ਆਇਆ। ਆਪਾਂ ਕਹਿੰਦੇ ਸੀ ਨਾ ਕਿ ਬਿਹਾਰ ਦੇ ਵਿੱਚ ਤੇ ਯੂਪੀ ਦੇ ਵਿੱਚ ਜਾਤੀ ਜਿਹੜਾ ਫੈਕਟਰ ਉਹ ਬੜਾ ਕੰਮ ਕਰਦਾ, ਇੱਥੇ ਵੀ ਜਾਤੀ ਫੈਕਟਰ ਕੰਮ ਕਰ ਸਕਦਾ। ਐਨ ਕੇ ਸ਼ਰਮਾ ਨੂੰ ਜਿਹੜਾ ਹਿੰਦੂ ਵੋਟ ਹੈ ਉਹ ਬਿਲਕੁਲ ਪਊਗਾ, ਚਾਹੇ ਲੁਕਮਾ ਵੋਟ ਕਿਸਾਨਾਂ ਦਾ ਬੀਜੇਪੀ ਨੂੰ ਪੈ ਜੇ, ਕਿਉਂਕਿ ਬਹੁਤ ਸਾਰੇ ਜਿਹੜੇ ਸਰਦਾਰ ਨੇ ਉਹ ਬੀਜੇਪੀ 'ਚ ਨੇ, ਉਹਨਾਂ ਦਾ ਵੀ ਆਧਾਰ ਹੈਗਾ ਪੰਜਾਬ 'ਚ, ਪਟਿਆਲੇ 'ਚ। ਇਸੇ ਤਰ੍ਹਾਂ ਐਨ ਕੇ ਸ਼ਰਮਾ ਨੂੰ ਜਿਹੜੀ ਵੋਟ ਹੈ ਉਹ ਹਿੰਦੂਆਂ ਦੀ ਪਊਗੀ, ਇਹ ਭੁਲੇਖੇ 'ਚ ਨਾ ਰਿਹਾ ਜਾਵੇ।
ਬੀਜੇਪੀ ਦੀ ਗੱਲ ਕਰੀਏ, ਜਿਵੇਂ ਤੁਹਾਨੂੰ ਮੇਰੇ ਵੱਡੇ ਭਰਾ ਨੇ ਵੀ ਦੱਸਿਆ ਕਿ ਬੀਜੇਪੀ ਨੂੰ ਸਭ ਤੋਂ ਜ਼ਿਆਦਾ ਮਾਰ ਜਿਹੜੀ ਪਏਗੀ ਕਿਸਾਨਾਂ ਦੀ ਪਏਗੀ। ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਆ ਕੇ ਦੇਣ ਦਿੱਤਾ ਜਾ ਰਿਹਾ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਪਰ ਜੇ ਸ਼ਹਿਰੀ ਵੋਟ ਦੇਖੀ ਜਾਏ ਤਾਂ ਉਹ ਕਿਤੇ ਨਾ ਕਿਤੇ ਭੁਗਤੇਗੀ perneet kaur ਦੇ ਹੱਕ 'ਚ। ਪਰ ਜਿੱਥੇ ਸੁਣਨ ਚ ਆ ਰਿਹਾ ਕਿ ਏ ਬੀ ਵੀ ਪੀ ਵੱਲੋਂ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਹੁਣ ਬੁਲਾ ਕੇ ਉਹਨਾਂ ਤੋਂ ਪ੍ਰਚਾਰ ਕਰਵਾਇਆ ਜਾ ਰਿਹਾ। ਜੇ ਪਿੰਡਾਂ 'ਚ ਬੀਜੇਪੀ ਜਾ ਰਹੀ ਹੈ ਤਾਂ ਝੰਡੇ ਲੈ ਕੇ ਨਹੀਂ ਜਾ ਰਹੀ, ਇਦਾਂ ਹੀ ਜਾ ਕੇ ਕਿਸਾਨਾਂ ਨੂੰ ਸਮਝਾਇਆ ਜਾ ਰਿਹਾ ਕਿ ਬੀਜੇਪੀ ਤੁਹਾਡੇ ਖਿਲਾਫ ਨਹੀਂ ਹੈ, ਤੁਹਾਡੇ ਹੱਕ 'ਚ ਹੈ। ਪਰ ਕਿਤੇ ਨਾ ਕਿਤੇ ਇਹ ਦੇਖਣਾ ਹੋਏਗਾ ਕਿ ਉਹ ਹੱਕ ਕਿੰਨਾ ਕੁ ਕਿਸਾਨ ਸਮਝਦੇ ਨੇ ਜਾਂ ਕਿੰਨਾ ਕੁ ਉਹਦਾ ਸਾਥ ਦਿੰਦੇ ਨੇ। ਠੀਕ ਹੈ ਜੀ। ਤੇ ਗਾਂਧੀ ਲੋਕਾਂ ਨਾਲੋਂ ਜ਼ਿਆਦਾ ਆਪਣੇ ਵਰਕਰਾਂ ਨੂੰ ਔਰ ਆਪਣੇ ਐਮਐਲਏ ਨੂੰ ਤਾਂ ਮਿਲਾ ਰਹੇ, ਕਿਉਂਕਿ ਜਿਹੜੇ ਲੋਕ ਹੈ ਇਹ ਕਿਤੇ ਨਾ ਕਿਤੇ ਉਹਨਾਂ ਨਾਲ ਜੁੜੇ ਹੋਏ ਨੇ ਨਾ ਜੀ, ਉਹਨਾਂ ਦੇ ਸਾਥ ਹੈ। ਜੇ ਹਰਦਿਆਲ ਸਿੰਘ ਕੰਬੋਜ ਦੀ ਉੱਥੇ ਮੀਟਿੰਗ ਹੋਈ ਸੀ, ਬੈਠਕ ਹੋਈ ਸੀ ਰਾਜਪੁਰਾ 'ਚ ਉਹਨਾਂ ਦੇ ਖਿਲਾਫ, ਤਾਂ ਉੱਥਾਂ ਨੇ ਲੋਕਾਂ ਨੇ ਰਾਜਾ ਵੜਿੰਗ ਦੇ ਖਿਲਾਫ ਵੀ ਨਾਅਰੇ ਲਾਏ ਸੀ। ਰਾਜਾ ਵੜਿੰਗ ਨੂੰ ਮੁਰਦਾਬਾਦ ਵੀ ਕਿਹਾ ਸੀ, ਇਹ ਕੌਣ ਹੁੰਦਾ ਜਿਹੜਾ ਸਾਨੂੰ ਆ ਕੇ ਸਾਡੇ ਤੇ ਗਾਂਧੀ ਨੂੰ ਥੋਪ ਰਿਹਾ। ਸੋ ਗਾਂਧੀ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹ ਆਪਣੇ ਐਮਐਲਏ ਨੂੰ ਮਨਾਉਣ ਤਾਂ ਕਿ ਜਿਹੜੇ ਉਹਨਾਂ ਨਾਲ ਲੋਕੀ ਜੁੜੇ ਹੋਏ ਹੈ ਉਹਨਾਂ ਦੇ ਹੱਕ 'ਚ ਉਤਰਨ। ਚਿਹਰਾ ਇਸ ਵਾਰ ਕੀ ਹੈ, ਇਸ ਵਾਰ ਪਾਰਟੀ ਨਾਲੋਂ ਚਿਹਰਾ ਜ਼ਿਆਦਾ ਮੈਟਰ ਕਰ ਰਿਹਾ। ਮਹਾਰਾਣੀ perneet kaur ਦਾ ਚਿਹਰਾ ਬਹੁਤ ਵਧੀਆ, ਪਰ ਸ਼ਹਿਰ 'ਚ ਹੈ। ਮੈਂ ਜੋ ਵੀ ਗੱਲ ਕਹੀ, ਪਿੰਡਾਂ ਦੇ ਵਿੱਚ ਮਹਾਰਾਣੀ perneet kaur ਨੂੰ ਨਹੀਂ ਦੇਖਿਆ ਜਾ ਰਿਹਾ, ਬੀਜੇਪੀ ਦਾ ਕੈਂਡੀਡੇਟ ਆਇਆ।
ਤਾਂ ਅਸੀਂ ਇਹਦੀ ਮੁਖਾਲਫਤ ਕਰਨੀ ਹੈ, ਇਹਨੂੰ ਪਿੰਡ 'ਚ ਨਹੀਂ ਵੜਨ ਦਿੱਤਾ ਜਾਣਾ। ਉੱਥੇ ਨਾ ਕਿਤੇ ਕਿਤੇ ਜਿਹੜਾ ਮਹਾਰਾਣੀ perneet kaur ਨੂੰ ਖਮਿਆਜਾ ਭੁਗਤਣਾ ਭੁਗਤਣਾ ਜਿਹੜਾ ਹੈ ਉਹ ਪੈ ਸਕਦਾ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. Patiala 'ਚ ਅਸੀਂ ਮੌਜੂਦ ਆ। ਇੱਥੇ ਕਿਹਦੀ ਹਵਾ, ਇਸ ਬਾਰੇ ਚਰਚਾ ਕਰਨ ਲਈ ਸਾਡਾ ਸੀਨੀਅਰ ਪੱਤਰਕਾਰ ਇਸ ਜ਼ਿਲ੍ਹੇ ਦੇ ਮੌਜੂਦ ਨੇ। ਪਰ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਵਾਰ ਉਮੀਦਵਾਰਾਂ ਦੀ ਗੱਲ ਕਰ ਲੈਂਦੇ ਆ। ਕਾਂਗਰਸ ਵੱਲੋਂ ਇਸ ਵਾਰ ਮੈਦਾਨ 'ਚ ਨੇ ਡਾਕਟਰ dharamvir gandhi, ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਬੀਰ ਸਿੰਘ, ਬੀਜੇਪੀ ਵੱਲੋਂ perneet kaur ਤੇ ਅਕਾਲੀ ਦਲ ਵੱਲੋਂ ਐਨ ਕੇ ਸ਼ਰਮਾ ਮੈਦਾਨ 'ਚ ਨੇ। ਕੌਣ ਜਿੱਤ ਸਕਦਾ ਹੈ, ਕਿਹਦੀ ਹਵਾ ਹੈ, ਲੋਕ ਕਿਹਦੀ ਗੱਲਬਾਤ ਜ਼ਿਆਦਾ ਕਰ ਰਹੇ ਨੇ? ਸਾਡੇ ਨਾਲ ਸਭ ਤੋਂ ਪਹਿਲਾਂ ਇੱਕ ਸੀਨੀਅਰ ਪੱਤਰਕਾਰ ਮੌਜੂਦ ਹੈ। ਤੁਸੀਂ ਆਪਣਾ ਇੰਟਰੋਡਕਸ਼ਨ ਦਿਓ ਤੇ ਨਾਲ ਦੱਸੋ ਕਿ ਕੀ ਲੱਗਦਾ Patiala 'ਚ ਇਸ ਵਾਰ ਮੁਕਾਬਲਾ ਕਿਹਦੇ ਵਿਚਕਾਰ ਹੈ?
ਜੀ ਅਰਸ਼ਦੀਪ ਜੀ, ਸਭ ਤੋਂ ਪਹਿਲਾਂ ਧੰਨਵਾਦ। ਮੈਂ ਬਲਿੰਦਰ ਸਿੰਘ, ਮੈਂ ਜ਼ੀ ਮੀਡੀਆ ਦਾ ਇੰਚਾਰਜ ਹੈਗਾ। ਤਾਂ ਜਿਹੜਾ ਇਸ ਸਵਾਲ ਦਾ ਜਵਾਬ ਸਭ ਤੋਂ ਔਖਾ ਹੈ, Patiala ਦੇ ਵਿੱਚ ਕਿਹਦੀ ਬਾਜੀ ਮਾਰਨਗੇ, ਇਹ ਸਭ ਤੋਂ ਔਖਾ ਸਵਾਲ ਹੈ। ਉਹਦਾ ਰੀਜ਼ਨ ਹੈ, ਰੀਜ਼ਨ ਇਹ ਹੈ ਕਿ ਬੀਜੇਪੀ ਦੇ ਕੈਂਡੀਡੇਟ ਜੋ perneet kaur ਹੈ, ਉਹਨਾਂ ਦਾ ਕਿਸਾਨ ਵਿਰੋਧ ਕਰ ਰਹੇ ਨੇ। ਅਗਰ ਕਾਂਗਰਸ ਦੇ ਡਾਕਟਰ ਗਾਂਧੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਹੀ ਵਿਰੋਧ ਕਰਨ ਲੱਗੇ ਹੋਏ ਨੇ। ਤਾਂ ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਡਾਕਟਰ ਬਲਬੀਰ ਦੀ, ਜੋ ਆਮ ਆਦਮੀ ਪਾਰਟੀ ਨੇ ਦੋ ਸਾਲਾਂ ਦੇ ਵਿੱਚ ਜਿਹੜੇ ਕੰਮਕਾਜ ਕੀਤੇ, ਖੈਰ ਉਹਦਾ ਪਲੱਸ ਪੁਆਇੰਟ ਹੈ, ਲੇਕਿਨ ਜਿਹੜੇ ਨਹੀਂ ਕੀਤੇ ਹੁਣ ਲੋਕ ਉਹਨਾਂ ਤੋਂ ਉਹ ਸਵਾਲ ਵੀ ਪੁੱਛਣਗੇ ਜਾਂ ਪੁੱਛ ਰਹੇ ਨੇਗੇ। ਸੋ ਫਿਲਹਾਲ ਲੇਕਿਨ ਕੁਛ ਕੁ ਰਸਤਾ ਜ਼ਰੂਰ ਸਾਫ਼ ਹੈ। ਤਾਂ ਲਾਸਟ 'ਚ ਰਹਿ ਗਏ ਐਨ ਕੇ ਸ਼ਰਮਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਨੇ, ਠੀਕ ਨੇ, ਹਿੰਦੂ ਜਿਹੜੇ ਹੈਗੇ ਆ ਚਿਹਰਾ ਨੇ ਤੇ ਡੇਰਾ ਬੱਸੀ ਤੋਂ ਦੋ ਵਾਰ ਵਿਧਾਇਕ ਵੀ ਬਣੇ ਪਏ ਨੇ ਤੇ ਨਾਲ ਨਾਲ ਬਿਜ਼ਨਸਮੈਨ ਨੇ, ਵੱਡੇ ਬਿਜ਼ਨਸਮੈਨ ਨੇ। ਸੋ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੰਨੀ ਪੰਜਾਬ ਦੇ ਵਿੱਚ ਫਿਲਹਾਲ ਹਵਾ ਨਹੀਂ ਹੈ, ਲੇਕਿਨ ਜਿਵੇਂ ਜਿਵੇਂ ਕੈਂਡੀਡੇਟਸ ਆਪਣਾ ਚੋਣ ਪ੍ਰਚਾਰ ਕਰਨਗੇ ਹਵਾ ਜ਼ਰੂਰ ਬਣਦੀ ਜਾਏਗੀ। ਸੋ ਮੁਸ਼ਕਿਲ ਅੱਜ ਦੇ ਦੌਰ 'ਚ ਕਹਿਣਾ ਵੀ ਕਿਹਦੀ ਕੌਣ ਬਾਜੀ ਮਾਰੂਗਾ।
ਅਕਾਲੀ ਦਲ ਦਾ ਜ਼ਿਕਰ ਹੋ ਰਿਹਾ Patiala 'ਚ ਖਾਸ ਤੌਰ ਤੇ?
ਬਿਲਕੁਲ ਹੋ ਰਿਹਾ ਹੈਗਾ, ਕਿਉਂਕਿ ਹੌਲੀ ਹੌਲੀ ਹੋ ਰਿਹਾ, ਕਿਉਂਕਿ ਮੈਂ ਦੱਸਦਾ ਇਹਨਾਂ ਦੀ ਖਿਲਾਫਤ ਨਹੀਂ ਕੋਈ ਹੈਗੀ।
ਹੌਲੀ ਹੌਲੀ ਪਰ
ਪਲੱਸ ਪੁਆਇੰਟ ਇਹ ਹੈ ਅਕਾਲੀ ਦਲ ਦਾ ਕਿ ਫਿਲਹਾਲ ਜੋ ਦੇਖੋ ਦੋ ਧੜੇ ਸੀ, ਇੱਕ ਤਾਂ ਸੁਰਜੀਤ ਸਿੰਘ ਰੱਖੜਾ, ਇੱਕ ਚੰਦੂ ਮਾਜਰਾ ਧੜਾ। ਜਦੋਂ ਪਿਛਲੀ ਵਾਰ ਕੋਈ ਵੀ ਕੈਂਡੀਡੇਟ ਖੜਾ ਹੁੰਦੇ ਸੀ ਤਾਂ ਦੋਨੇ ਗਰੁੱਪ ਅਲੱਗ-ਅਲੱਗ ਹੋ ਜਾਂਦੇ ਸੀ, ਲੇਕਿਨ ਐਨ ਕੇ ਸ਼ਰਮਾ ਨੂੰ ਇਸ ਦਾ ਪਲੱਸ ਪੁਆਇੰਟ ਮਿਲਿਆ ਕਿ ਦੋਨੇ ਧੜੇ ਹੁਣ ਐਨ ਕੇ ਸ਼ਰਮਾ ਦੇ ਨਾਲ ਚੱਲਣ ਨੂੰ ਤਿਆਰ ਨੇ, ਯਾਨੀ ਕਿ ਕੁਛ ਨਾ ਕੁਛ ਪਲੱਸ ਪੁਆਇੰਟ ਹੈ। ਦੂਜਾ ਪਲੱਸ ਪੁਆਇੰਟ ਇਹ ਵੀ ਹੈ ਕਿ ਜਿਹੜੇ ਕਿਸਾਨ ਆ ਫਿਲਹਾਲ ਉਹਨਾਂ ਦਾ ਵਿਰੋਧ ਅਕਾਲੀ ਦਲ ਦਾ ਨਹੀਂ ਕਰ ਰਹੇ ਨੇ, ਉਹ ਪਿੰਡਾਂ 'ਚ ਜਾ ਸਕਦੇ ਨੇ। ਸੋ ਇਹ ਪਲੱਸ ਪੁਆਇੰਟ ਹੈ।
ਨਹੀਂ, ਕਿਸਾਨ ਖੁੱਲ੍ਹ ਕੇ ਵਿਰੋਧ ਤਾਂ ਬੀਜੇਪੀ ਤੋਂ ਇਲਾਵਾ ਕਿਸੇ ਹੋਰ ਪਾਰਟੀ ਦਾ ਨਹੀਂ ਕਰ ਰਹੇ, ਪਰ ਅੰਦਰ ਤਾਂ ਕਿਸਾਨਾਂ ਦੇ ਇੱਕ ਗਿਲੇ ਸ਼ਿਕਵੇ ਤਾਂ ਹੈ ਅਕਾਲੀ ਦਲ ਦੇ ਨਾਲ ਕਿ ਉਹਨਾਂ ਨੇ ਦੇਰ ਨਾਲ ਅਸਤੀਫਾ ਦਿੱਤਾ। ਚਾਹੇ ਪੁਰਾਣੀ ਗੱਲ ਅਕਾਲੀ ਦਲ ਇਸ ਨੂੰ ਕਹਿ ਦੇਵੇ, ਪਰ ਅੰਦਰ ਤਾਂ ਘੁੱਟ ਕੇ ਕਿਸਾਨ ਬੈਠੇ ਨੇ। ਨਾਲ ਦੂਜੀ ਗੱਲ, Patiala ਸੀਟ ਨੂੰ ਅਸੀਂ ਕਾਂਗਰਸ ਦਾ ਗੜ੍ਹ ਕਹਿੰਦੇ ਆ, ਕੀ ਲੱਗਦਾ ਹੈ ਕਿ ਚਿਹਰਾ ਬਦਲ ਗਿਆ? perneet kaur ਬੀਜੇਪੀ 'ਚ ਚਲੇ ਗਏ ਨੇ, ਡਾਕਟਰ dharamvir gandhi ਮੈਦਾਨ 'ਚ ਨੇ। ਕਾਂਗਰਸ ਦੀ ਤਾਂ ਨਾਲੇ ਹਿਸਟਰੀ ਰਹੀ ਹੈ ਕਿ
ਬਿਲਕੁਲ
ਵਿਰੋਧ ਪਾਰਟੀ ਦੇ ਅੰਦਰੋਂ ਹੀ ਜ਼ਿਆਦਾ ਕੈਂਡੀਡੇਟ ਨੂੰ ਝੱਲਣਾ ਪੈਂਦਾ।
ਬਿਲਕੁਲ।
ਸੋ ਕੀ ਲੱਗਦਾ ਡਾਕਟਰ dharamvir gandhi ਉਹ ਜਿਹੜੀ ਕਾਂਗਰਸ ਦਾ ਕਿਲ੍ਹਾ ਹੈ ਉਸ ਨੂੰ ਫਤਿਹ ਕਰ ਪਾਣਗੇ?
ਬਿਲਕੁਲ, ਦੇਖੋ ਅਰਸ਼ਦੀਪ, ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਡਾਕਟਰ ਗਾਂਧੀ ਦੇ ਨਾਲ ਅਗਰ ਵਿਧਾਇਕ, ਸਾਬਕਾ ਵਿਧਾਇਕ ਜਿਹੜੇ ਚਾਹੇ ਉਹ ਸਮਾਣਾ ਦੇ ਹੋਣ, ਰਾਜਪੁਰਾ ਦੇ ਹੋਣ, ਘਨੌਰ ਦੇ ਹੋਣ, ਸਨੌਰ ਦੇ ਹੋਣ, ਅਗਰ ਉਹ ਖੁੱਲ੍ਹ ਕੇ ਚੱਲਦੇ ਨੇ ਕਾਂਗਰਸ ਦੇ ਨਾਲ ਤਾਂ ਤਾਂ ਇੱਕ ਲੱਗਦਾ ਕਿ ਮਜ਼ਬੂਤੀ ਡਾਕਟਰ ਗਾਂਧੀ ਨੂੰ ਮਿਲੇਗੀ। ਲੇਕਿਨ ਜਿਵੇਂ ਕਿ ਦੋ ਦਿਨ ਪਹਿਲਾਂ ਰਾਜਪੁਰੇ 'ਚ ਵੱਡਾ ਇਕੱਠ ਕਰਕੇ ਆਪਣਾ ਗੁੱਸਾ ਜ਼ਾਹਿਰ ਕੀਤਾ, ਕਿਤੇ ਨਾ ਕਿਤੇ ਲੱਗਦਾ ਕਾਂਗਰਸੀ ਵੀ ਨਾਲ ਡਾਕਟਰ ਗਾਂਧੀ ਦੇ ਨਹੀਂ ਚੱਲਣ ਵਾਲੇ। ਦੂਜੀ ਗੱਲ ਇੱਕ ਹੋਰ ਦੱਸਣ ਲੱਗਾ ਲਾਸਟ, ਅਗਰ perneet kaur ਦਾ ਇੱਕ ਨਾਮ ਹੁੰਦਾ ਤੇ ਨਾਲ ਨਾਲ ਇਹ ਵੀ ਹੁੰਦਾ ਕਿ perneet kaur ਦਾ ਨਾਮ ਹੱਥ ਪੰਜਾ, ਲੇਕਿਨ ਹੁਣ ਬੀਜੇਪੀ ਦੇ ਜਾਣ ਦੇ ਨਾਲ ਥੋੜ੍ਹੇ ਜਿਹੇ ਕੈਂਡੀ ਜਿਹੜੇ ਹੈਗੇ ਲੋਕ ਨੇ ਉਹ ਕਨਫਿਊਜ਼ ਨੇ ਵੀ ਹੁਣ ਅਸੀਂ ਤਾਂ ਪਹਿਲਾਂ perneet kaur ਨਾਲ ਸੀ, ਕਾਂਗਰਸ ਨਾਲ ਸੀ। ਸੋ ਬੀਜੇਪੀ ਦਾ ਆਧਾਰ ਬਣਾਉਣ ਦੇ ਲਈ perneet kaur ਨੂੰ ਦਿਨ ਰਾਤ ਮਿਹਨਤ ਕਰਨੀ ਪਏਗੀ, ਫਿਲਹਾਲ ਕਰ ਰਹੇ ਨੇ। ਲੇਕਿਨ ਲੋਕ ਹੁਣ perneet kaur ਨੂੰ ਬੀਜੀ ਦੇ ਦੇ ਵਿੱਚ ਕਿੰਨਾ ਕੁ ਅਸੈਪਟ ਕਰਦੇ ਨੇ, ਇਹ ਕੁਝ ਕੁ ਦਿਨਾਂ ਬਾਅਦ ਜ਼ਰੂਰ ਪਤਾ ਲੱਗਿਆ।
ਇੱਕ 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 ਸਵਾਲ ਕਿ ਲੋਕ perneet kaur ਨੂੰ ਵੋਟ ਪਾਉਂਦੇ ਸੀ ਜਾਂ ਕਾਂਗਰਸ ਨੂੰ ਵੋਟ ਪਾਉਂਦੇ ਸੀ?
ਕਿਉਂਕਿ ਜੀ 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 perneet kaur ਨੂੰ, perneet kaur ਨੂੰ, ਕਿਉਂਕਿ ਉਹਨਾਂ ਦੀ ਛਵੀ ਇੱਕ ਇੰਨੀ ਕੁ ਅੱਛੀ ਹੈ ਕਿ ਲੋਕਾਂ ਦੇ ਦੁੱਖ, ਲੋਕਾਂ ਦੇ ਸੁੱਖ ਜਾਂ ਲੋਕਾਂ ਨਾਲ ਮਿਲਣਾ, ਉਹਨਾਂ ਦਾ ਇੱਕ ਚੰਗਾ ਵਿਵਹਾਰ ਕਰਕੇ ਲੋਕ perneet kaur ਨੂੰ ਜਿਹੜਾ ਹੈਗਾ ਸਵਾਗਤ ਕਰਦੇ ਸੀਗੇ।
perneet kaur।
ਸੋ ਲੱਗਦਾ ਕਿ ਕਾਂਗਰਸ ਬੀਜੇਪੀ ਦੇ ਵਿੱਚ ਹੁਣ ਕਿੰਨਾ ਕੁ ਆਧਾਰ ਬਣਾਉਣਗੇ, ਇਹ ਫਿਲਹਾਲ ਦੇਖਣਾ ਹੋਵੇਗਾ। ਅਰਸ਼ਦੀਪ।
ਲੱਗੇ ਹੋਏ ਨੇ, ਤਿਆਰੀ ਕਰ ਰਹੇ ਨੇ perneet kaur, ਵਿਰੋਧ ਵੀ ਝੱਲਣਾ ਪੈ ਰਿਹਾ ਹੈ। ਪੰਜ ਸਾਲ ਜਿਹੜਾ ਐਮਪੀ ਰਹਿੰਦਾ ਹੈ, ਐਂਟੀ ਇਨਕੰਬੈਂਸੀ ਫੈਕਟਰ ਵੀ ਰਹਿੰਦਾ ਹੈ, ਕੰਮ ਕੀਤਾ ਉਹਨਾਂ ਨੇ, ਲੋਕ perneet kaur ਤੇ ਦੁਬਾਰਾ ਯਕੀਨ ਕਰਨਗੇ ਭਾਵੇਂ ਉਹਨਾਂ ਨੇ ਪਾਰਟੀ ਬਦਲੀ ਹੈ?
ਬਿਲਕੁਲ, ਦੇਖੋ ਜੇ ਅਗਰ ਅ, ਜਿਵੇਂ ਮੇਰੇ ਦੋਸਤ ਨੇ ਦੱਸਿਆ ਕਿ ਅ, ਜਿਹੜੀ perneet kaur ਆ, ਉਹਨਾਂ ਦਾ ਆਪਣਾ ਹੀ ਬਹੁਤ ਵੱਡਾ ਆਧਾਰ ਹੈ, ਕਿਉਂਕਿ ਚਾਰ ਵਾਰ ਉਹ ਐਮਪੀ ਰਹਿ ਚੁੱਕੇ ਹੈ। ਉਹਨਾਂ ਦੀ ਇੱਕ ਖਾਸੀਅਤ ਹੈ ਕਿ ਉਹ ਘਰ ਘਰ ਜਾਂਦੇ ਆ, ਕਿਸੇ ਦਾ ਦੁੱਖ ਹੋਵੇ, ਕਿਸੇ ਸੁੱਖ ਹੋਵੇ, ਉਹ ਜ਼ਰੂਰ ਜਾਂਦੇ ਆ। ਸੋ ਅ, ਪਾਰਟੀ ਚੇਂਜ ਕਰਨ ਨਾਲ ਥੋੜ੍ਹਾ ਜਿਹਾ ਫਰਕ ਤਾਂ ਜ਼ਰੂਰ ਪੈਂਦਾ, ਕਿਉਂਕਿ ਲੋਕਾਂ ਨੂੰ ਜਿਵੇਂ ਕਿ ਇਹਨਾਂ ਨੇ ਦੱਸਿਆ ਹੈ ਕਿ ਅ, perneet kaur ਹੱਥ ਪੰਜਾ, ਪਰ ਹੁਣ ਜਿਵੇਂ ਉਹ ਬੀਜੇਪੀ ਦੇ ਵਿੱਚ ਆਇਆ, ਥੋੜ੍ਹਾ ਜਿਹਾ ਲੋਕਾਂ ਨੂੰ ਉਹਨਾਂ ਸਮਝਾਉਣ।
ਨਹੀਂ, ਥੋੜਾ ਫਰਕ ਹੈ, ਜ਼ਿਆਦਾ ਫਰਕ? ਕਿਉਂਕਿ ਬੀਜੇਪੀ ਇੱਕ ਐਸੀ ਪਾਰਟੀ ਹੈ ਜਿਸ ਤੇ ਪੰਜਾਬ ਦੇ ਲੋਕਾਂ ਨੇ ਪੈਰ ਨਹੀਂ ਲੱਗਣ ਦਿੱਤੇ। ਦੋ ਹਜ਼ਾਰ ਚੌਦਾਂ ਦੀ ਗੱਲ ਕਰਾਂ, ਦੋ ਹਜ਼ਾਰ ਉੱਨੀ ਦੀ ਗੱਲ ਕਰਾਂ, ਪੂਰੇ ਦੇਸ਼ 'ਚ ਮੋਦੀ ਦੀ ਹਵਾ ਚੱਲਦੀ ਹੈ, ਪਰ ਪੰਜਾਬ 'ਚ ਉਸ ਦਾ ਕੋਈ ਅਸਰ ਨਹੀਂ।
ਬਿਲਕੁਲ ਬਿਲਕੁਲ, ਤੇ ਇਹ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਅਸਰ ਨਹੀਂ, ਪਰ ਕਈ ਏਰੀਏ ਇਹੋ ਜਿਹੇ ਹੈ ਜਿੱਥੇ ਬੀਜੇਪੀ ਜਾਂ ਜ਼ਿਲ੍ਹਾ ਹੁਣ ਬੀਜੇਪੀ ਨੇ ਬਹੁਤ ਵੱਡਾ ਇੱਕ ਫੈਕਟਰ ਹੈ ਅ, ਰਾਮ ਮੰਦਿਰ ਦਾ, ਤਾਂ ਕਿਤੇ ਨਾ ਕਿਤੇ ਜਿਹੜਾ ਹਿੰਦੂ ਅ, ਕੈਡਰ ਹੈ ਉਹ ਉਹਨਾਂ ਤੋਂ ਖੁਸ਼ ਹੈ, ਔਰ ਚਾਹੇ ਉਹ ਅੰਦਰ ਖਾਤੇ ਵੋਟ ਪਾਣ, ਉਹ ਵੋਟ ਜ਼ਰੂਰ ਪਾਣਗੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਬੀਜੇਪੀ ਨੇ ਜਾਂ ਮੋਦੀ ਨੇ ਸਾਡੇ ਲਈ ਬਹੁਤ ਕੁਝ ਕੀਤਾ। ਜਿਹੜੀ ਹੁਣ ਇਸ ਇਸ ਸਮੇਂ ਜਿਹੜੀ ਵੋਟ ਪੈ ਰਹੀ ਹੈ, ਉਹ ਵੋਟ ਮੋਦੀ ਦੇ ਨਾਮ ਨੂੰ ਪੈ ਰਹੀ ਹੈ, ਕਿਉਂਕਿ ਤੁਸੀਂ ਦੇਖਿਆ ਹੋਵੇਗਾ ਜਿਹੜਾ ਮੈਨੀਫੈਸਟੋ ਵੀ ਉਹਨਾਂ ਨੇ ਅ, ਜਾਰੀ ਕੀਤਾ ਤਾਂ ਉਹਦੇ ਵਿੱਚ ਕਹਿ ਰਿਹਾ ਹੈ ਅਬ ਕੀ ਬਾਰ ਮੋਦੀ ਸਰਕਾਰ ਜਾਂ ਮੋਦੀ ਕੀ ਗਰੰਟੀ। ਸੋ ਕਹੀਂ ਨਾ ਕਹੀਂ ਅ, ਅ, ਮਹਾਰਾਣੀ perneet kaur ਅ, ਜ਼ਰੂਰ ਮੈਂਬਰ ਪਾਰਲੀਮੈਂਟ ਲਈ ਖੜੇ ਹੋਈ ਹੈ, ਪਰ ਉਹ ਜਿਹੜੀ ਵੋਟ ਮੰਗ ਰਹੇ ਆ ਉਹ ਮੋਦੀ ਦੇ ਨਾਮ ਤੋਂ ਵੋਟ ਮੰਗ ਰਹੇ ਆ, ਤਾਂ ਕਿ ਅ, ਅਗਰ ਬੀਜੇਪੀ ਨੇ ਜੋ ਕੁਝ ਕੰਮ ਕੀਤੇ ਆ, ਕਿਉਂਕਿ ਕੋਈ ਬੜੇ ਇਹੋ ਜਿਹੇ ਵੱਡੇ ਫੈਕਟਰ ਹੈ ਜਿਹੜੇ ਕਿ ਅੱਜ ਤੱਕ ਦੇਸ਼ ਦੇ ਵਿੱਚ ਨਹੀਂ ਹੋਏ ਸੀਗੇ। ਅ, ਕਸ਼ਮੀਰ ਵਾਲਾ ਮੁੱਦਾ ਲਾ ਲਓ ਜਾਂ ਕਈ ਇਹੋ ਜਿਹੇ ਵੱਡੇ ਮੁੱਦੇ ਸੀ ਜਿਹਦੇ ਕਰਕੇ ਬੀਜੇਪੀ ਨੂੰ ਲੋਕ ਪਸੰਦ ਕਰਨ ਲੱਗ ਗਏ ਸੀਗੇ।
ਪੰਜਾਬ ਦੇ ਲੋਕਾਂ ਨੂੰ ਇਹਨਾਂ ਮੁੱਦਿਆਂ ਨਾਲ ਅਸਰ ਪੈ ਰਿਹਾ ਹੈ। ਮੈਂ ਗੱਲ ਕਰ ਰਹਾ patiala ਬਾਰਡਰ ਤੇ, ਇੱਥੇ ਜਦੋਂ ਹਰਿਆਣਾ ਪੰਜਾਬ ਬਾਰਡਰ ਤੇ ਸ਼ੰਭੂ ਦੇ ਕਿਸਾਨ ਬੈਠੇ ਹੋਏ ਨੇ, ਕੀ ਕਿਸਾਨ ਕਿਸਾਨਾਂ ਦੇ ਮੁੱਦਿਆਂ ਨੂੰ ਭੁੱਲ ਕੇ ਲੋਕ ਰਾਮ ਮੰਦਿਰ ਜਾਂ ਕਸ਼ਮੀਰ 'ਚ ਜੋ ਹੋਇਆ, ਹੋਰ ਮੁੱਦਿਆਂ ਨੂੰ ਵੋਟ ਪਾਣਗੇ?
ਬਿਲਕੁਲ, ਇਹ ਤੁਹਾਡਾ ਅ, ਸਵਾਲ ਬੜਾ ਅ, ਵਾਜਿਬ ਹੈ, ਪਰ ਅਗਰ ਹਮ ਅਸੀਂ ਗੱਲ ਕਰੀਏ, ਇਸ ਟਾਈਮ ਸਿਰਫ ਦੋ ਹੀ ਧੜੇ ਹੈ ਜਿਹੜੀ ਇਹ ਕਿਸਾਨਾਂ ਨੂੰ ਅ, ਉੱਥੇ ਸ਼ੰਭੂ ਬੈਰੀਅਰ ਤੇ ਬੈਠੇ ਆ। ਬਾਕੀ ਜਿੰਨੇ ਵੀ ਕਿਸਾਨਾਂ ਦੇ ਧੜੇ ਆ, ਉਹ ਉਹਨਾਂ ਦੇ ਨਾਲ ਨਹੀਂ, ਔਰ ਖੁਦ ਉਹ ਪ੍ਰਚਾਰ ਕਰ ਰਹੇ ਵੀ ਅਸੀਂ ਇਹਨਾਂ ਦੇ ਨਾਲ ਨਹੀਂ ਹੈ, ਇਹਨਾਂ ਦੀਆਂ ਇਹ ਮੰਗਾਂ ਇਹਨਾਂ ਨੇ ਆਪ ਲੈ ਕੇ ਆਏ ਆ। ਸੋ ਕਿਤੇ ਨਾ ਕਿਤੇ ਕਿਸਾਨ
ਨਹੀਂ, ਪਰ ਮੰਗਾ ਪਰ ਮੰਗਾ ਤਾਂ ਮੰਗਾ ਨੇ, ਭਾਵੇਂ ਦੋ ਧੜੇ ਬੈਠੇ ਨੇ, ਉਹ ਦੋ ਲੀਡਰ ਨੇ। ਮੈਂ ਸਰਵਣ ਸਿੰਘ ਪੰਧੇਰ ਦੀ ਗੱਲ ਕਰਾਂ, ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰਾਂ, ਉਹਨਾਂ ਦੇ ਪਿੱਛੇ ਜਿਹੜੇ ਕਿਸਾਨ ਨੇ ਉਹ ਤਾਂ ਆਮ ਘਰਾਂ ਦੇ ਨੇ, ਉਹ ਤਾਂ ਆਮ ਪਿੰਡਾਂ 'ਚੋਂ ਉੱਠ ਕੇ ਗਏ ਨੇ। ਉਹ ਉਹਨਾਂ ਦੋ ਲੀਡਰਾਂ ਦੇ ਪਿੱਛੇ ਜ਼ਰੂਰ ਗਏ ਹੋਣਗੇ, ਪਰ ਉਹਨਾਂ ਦੀਆਂ ਮੰਗਾਂ ਜੋ ਨੇ ਉਹ ਤਾਂ ਬੀਜੇਪੀ ਦੇ ਅੱਗੇ ਖੜੀਆਂ ਨੇ।
ਦੇਖੋ, ਮੈਂ ਵੀ ਇੱਕ ਜਰਨਲਿਸਟ ਹਾਂ। ਗਰਾਊਂਡ ਜ਼ੀਰੋ ਦੀ ਗੱਲ ਕਰੀਏ, ਅਸੀਂ ਇਕੱਲੇ ਇਕੱਲੇ ਬੰਦੇ ਨੂੰ ਜਾ ਕੇ ਮਿਲਿਆ, ਉਹਨਾਂ ਦੀ ਇੱਕੋ ਵਰਡਿੰਗ ਹੁੰਦੀ ਹੈ, ਜੋ ਸਾਡੇ ਨੇਤਾ ਕਹਿਣਗੇ ਅਸੀਂ ਉਹ ਕਰਾਂਗੇ। ਉਹਨਾਂ ਨੂੰ ਕੋਈ ਮਤਲਬ ਨਹੀਂ ਹੈ, ਕੋਈ ਇਹੋ ਜਿਹਾ ਨਹੀਂ ਵੀ ਸਾਡੀ ਇਹ ਕੀ ਮੰਗਾਂ। ਈਵਨ ਕਿ ਅੱਧੇ ਕਿਸਾਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਸਾਡੀਆਂ ਮੰਗਾਂ ਕੀ ਹੈ। ਗਰਾਊਂਡ ਜ਼ੀਰੋ ਦੀ ਜੇ ਗੱਲ ਕਰੀਏ ਤਾਂ ਉਹ ਕਹਿੰਦੇ ਵੀ ਜਿਵੇਂ ਸਾਡੇ ਲੀਡਰ ਕਹਿਣਗੇ ਅਸੀਂ ਉੱਧਰ ਨੂੰ ਚੱਲ ਪਾਂਗੇ। ਸੋ ਅ, ਫਰਕ ਜ਼ਰੂਰ ਹੈ, ਕਿਉਂਕਿ ਬੜੇ ਦੇਰ ਹੁਣ ਅ, ਮ, ਫਰਵਰੀ ਦੇ ਉੱਥੇ ਬੈਠੇ ਹੋਏ ਆ ਉਹ। ਪਹਿਲਾਂ ਇੱਕ ਸਾਲ ਉਹਨਾਂ ਨੇ ਪੂਰਾ ਐਜੀਟੇਸ਼ਨ ਕੀਤਾ। ਸੋ ਕਿਸਾਨ ਕਿਤੇ ਨਾ ਕਿਤੇ ਬਹੁਤ ਵੱਡਾ ਫੈਕਟਰ ਹੈ ਪੰਜਾਬ ਦੇ ਵਿੱਚ, ਕਿਉਂਕਿ ਅ, ਵੋਟ ਬਹੁਤ ਜ਼ਿਆਦਾ ਕਿਸਾਨਾਂ ਦੀ।
ਬੀਜੇਪੀ ਨੂੰ ਨੁਕਸਾਨ ਕਰੇਗਾ ਕਿਸਾਨ ਫੈਕਟਰ?
ਬਿਲਕੁਲ ਬਿਲਕੁਲ ਕਰੇਗਾ। ਉਹ ਨੁਕਸਾਨ ਜਿਹੜਾ ਕਰੇਗਾ ਉਹ ਪਿੰਡਾਂ ਦੇ ਵਿੱਚ ਕਰੇਗਾ। ਹਾਲਾਂਕਿ ਅ, ਜਿਹੜੀ ਸ਼ਹਿਰੀ ਵੋਟ ਹੈ ਉਹ ਹੋ ਸਕਦਾ ਹੈ ਕਿਸੇ ਅ, ਜਿਹੜੀ ਬੀਜੇਪੀ ਦੇ ਅ, ਦੇ ਨਾਲ ਚਲੀ ਜਾਵੇ, ਕਿਉਂਕਿ ਕਈ ਜਿਹੜੇ ਵੱਡੇ ਸ਼ਹਿਰ ਹੈ, ਜਿਵੇਂ ਅੰਮ੍ਰਿਤਸਰ ਹੈ, ਜਲੰਧਰ ਹੈ ਜਾਂ ਪਟਿਆਲੇ ਦੀ ਗੱਲ ਕਰ ਲਈਏ, ਜਿਹੜੇ ਵੱਡੇ ਸ਼ਹਿਰ ਹੈ ਇਹਨਾਂ ਦੇ ਵਿੱਚ ਹੋ ਸਕਦਾ ਹੈ ਕਿ ਲੋਕ ਆਪਣਾ ਵਿਸ਼ਵਾਸ ਬੀਜੇ ਬੀਜੇਪੀ ਦੇ ਉੱਪਰ ਜਤਾਉਣਗੇ।
ਤੇ ਡਾਕਟਰ dharamvir gandhi?
ਡਾਕਟਰ dharamvir gandhi ਦੀ ਗੱਲ ਕਰੀਏ, ਦੇਖੋ ਆਮ ਆਦਮੀ ਪਾਰਟੀ ਛੱਡ ਕੇ ਆਏ ਆ, ਕਾਂਗਰਸ 'ਚ ਆਏ ਆ, ਇੱਕ ਪੈਰਾਸ਼ੂਟ ਦੇ ਨਾਲ ਆਏ ਆ। ਈਵਨ ਕਿ ਜਿੰਨੇ ਵੀ ਟਕਸਾਲੀ ਕਾਂਗਰਸੀ ਆ ਉਹ ਉਹਨਾਂ ਦਾ ਵਿਰੋਧ ਕਰ ਰਹੇ ਆ। ਜਿਹੜੇ ਅ, ਆਮ ਆਦਮੀ ਪਾਰਟੀ ਦੇ ਨਾਲ ਲੜੇ ਲੋਕ ਉਹਨਾਂ ਨਾਲ ਚੱਲੇ ਸੀ, ਉਹ ਵੀ ਹੁਣ ਨਾਲ ਨਹੀਂ ਆ। ਮੈਨੂੰ ਲੱਗਦਾ ਹੈ ਕਿ ਡਾਕਟਰ dharamvir gandhi ਦੇ ਨਾਲ ਨਾਲ ਚੱਲਣ ਵਾਲੇ ਬੰਦੇ ਬਹੁਤ ਘੱਟ ਹੈ, ਕਿਉਂਕਿ ਕਾਂਗਰਸ ਦੇ, ਜ- ਜਿਹਦੇ ਬੈਨਰ ਦੇ ਥੱਲੇ ਉਹ ਲੜ ਰਹੇ, ਉਹੀ ਉਹਨਾਂ ਦਾ ਵਿਰੋਧ ਕਰ ਰਹੇ ਆ। ਸੋ ਲੱਗਦਾ ਕਿ ਇਸ ਵਾਰੀ dharamvir gandhi ਨੂੰ ਬਹੁਤ ਨੁਕਸਾਨ ਹੋਣ ਵਾਲਾ ਹੈ।
ਮੈਂ ਤੁਹਾਡੀਆਂ ਗੱਲਾਂ ਤੋਂ ਮੈਨੂੰ ਲੱਗ ਰਿਹਾ ਕਿ ਪਲੜਾ ਭਾਰੀ ਮਹਾਰਾਣੀ perneet kaur ਦਾ। ਤੁਸੀਂ ਕਹਿ ਰਹੇ ਹੋ ਕਿ ਚਾਹੇ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਹੈ ਪਰ ਬੇਅਸਰ ਰਹੇਗਾ ਕਿਸਾਨਾਂ ਦਾ ਮੁੱਦਾ, ਤੇ perneet kaur ਤਾਂ ਕਹਿ ਰਹੇ ਪਲੜਾ ਭਾਰੀ ਹੈ। ਕਿ ਤੁਸੀਂ ਇਹਨਾਂ ਨਾਲ ਇਤਫਾਕ ਰੱਖਦੇ ਹੋ?
ਨਹੀਂ ਜੀ, ਮੈਂ ਬਿਲਕੁਲ ਨਹੀਂ ਰੱਖਦਾ, ਕਿਉਂਕਿ ਜਿਸ ਤਰ੍ਹਾਂ ਮੇਰੇ ਜਿਹੜੇ ਸਾਥੀ ਰਿਪੋਰਟਰ ਨੇ ਉਹਨਾਂ ਨੇ ਕਿਹਾ ਸੀ ਕਿ perneet kaur ਹਰੇਕ ਦੇ ਘਰ 'ਚ ਆ ਕੇ ਦੁੱਖ ਸੁੱਖ ਸਾਂਝਾ ਕਰਦੇ ਨੇ। ਉਹ ਜਿਹੜਾ ਫੈਕਟਰ ਹੈ, ਜੇ ਉਹ ਫੈਕਟਰ ਕੰਮ ਕਰਦਾ ਹੁੰਦਾ ਤਾਂ ਕੈਪਟਨ ਅਮਰਿੰਦਰ ਸਿੰਘ ਪਟਿਆਲੇ ਤੋਂ ਚੋਣ ਨਾ ਹਾਰਦੇ। ਕੈਪਟਨ ਅਮਰਿੰਦਰ ਮੈਂ
ਨਹੀਂ, ਪਰ ਕੈਪਟਨ ਅਮਰਿੰਦਰ ਸਿੰਘ ਬਾਰੇ ਤਾਂ ਇਹ ਕਿਹਾ ਜਾਂਦਾ ਉਹ ਘਰੋਂ ਹੀ ਨਹੀਂ ਨਿਕਲਦੇ।
ਨਹੀਂ ਨਹੀਂ ਮੈਂ ਦੱਸਦਾ, perneet kaur ਨੇ ਉਹ ਸ਼ਹਿਰ ਦੇ ਵਿੱਚ ਐਕਟਿਵ ਨੇ, ਰਾਜਪੁਰੇ ਐਕਟਿਵ ਨੇ, ਸਮਾਣਾ ਐਕਟਿਵ ਨੇ, ਪਰ ਜਦੋਂ ਲੋਕ ਸਭਾ ਦੀ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਮੁੱਦੇ ਜਿਹੜੇ ਸੌਰੀ ਮੁੱਦੇ ਨੇ ਉਹ ਵੱਡੇ ਹੋ ਜਾਂਦੇ ਨੇ। ਉਦੋਂ ਵੋਟਰ ਇਹ ਨਹੀਂ ਦੇਖਦਾ ਕਿ ਜੀ ਉਸ ਜਗ੍ਹਾ ਦੇ ਉੱਪਰ ਮਹਾਰਾਣੀ perneet kaur ਸ਼ੋਕ ਵਿਅਕਤ ਕਰਨ ਆਏ ਸੀ ਜਾਂ ਖੁਸ਼ੀ ਦੇ ਸਮਾਗਮ ਦੇ ਵਿੱਚ ਸਾਡੇ ਬੱਚੇ ਨੂੰ ਸ਼ਗਨ ਦੇਣ ਆਏ ਸੀ। ਪਟਿਆਲੇ ਦੀ ਜੇ ਅਸੀਂ ਗੱਲ ਕਰੀਏ, ਜੇ ਪਟਿਆਲੇ ਉਹ ਕਿਸੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਏ ਨੇ ਤਾਂ ਉਹਦੇ ਨਾਲ ਇੱਕ ਐਸਾ ਵਰਗ ਕੰਮ ਕਰ ਰਿਹਾ ਜਿਹੜਾ ਪੂਰੇ ਦਾ ਪੂਰਾ ਕਾਂਗਰਸ ਦੇ ਵਿੱਚੋਂ ਉੱਠ ਕੇ ਭਾਜਪਾ 'ਚ ਆ ਗਿਆ।
ਤੇ ਜਿਹੜਾ ਭਾਜਪਾ ਦਾ ਪੁਰਾਣਾ ਵਰਕਰ ਹੈ, ਟਕਸਾਲੀ ਵਰਕਰ ਹੈ, ਉਹ ਤਾਂ ਇੱਕ ਪਾਸੇ ਬੈਠਾ। ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਜਿਹੜੇ ਸ਼ਹਿਰ ਦੇ ਵਿੱਚ ਕੰਮ ਹੋਏ ਨੇ, ਨਗਰ ਨਿਗਮ ਦੇ ਕੰਮ ਹੋਏ ਨੇ ਜਾਂ ਦੂਜੇ ਕੰਮ ਹੋਏ ਨੇ, ਉਹਨਾਂ ਦਾ ਵਿਰੋਧ ਹੈ। ਉਹ ਜਿਹੜਾ ਫੈਕਟਰ ਹੈ, ਲੋਕ ਇਹ ਗੱਲ ਨੂੰ ਤਿਆਰ ਹੋਈ ਬੈਠੇ ਨੇ ਕਿ ਬੇਸ਼ੱਕ ਮਹਾਰਾਣੀ perneet kaur ਇੱਕ ਚਿਹਰਾ ਹੈਗੇ ਨੇ, ਪਰ ਜਿਹੜਾ ਇੱਕ ਵਿਰੋਧ ਉਹਨਾਂ ਦਾ ਕਾਂਗਰਸ ਸਰਕਾਰ ਵੇਲੇ ਸੀਗਾ, ਉਹ ਜੇ ਹੁਣ ਉਹ ਕਾਂਗਰਸ ਦੇ ਵਿੱਚ ਹੁੰਦੇ ਤਾਂ ਕਾਂਗਰਸ ਦੇ ਵਿੱਚ ਵੀ ਵਿਰੋਧ ਹੋਣਾ ਸੀ, ਕਿਉਂਕਿ ਕਈ ਚਿਹਰੇ ਐਸੇ ਉਹਨਾਂ ਦੇ ਨਾਲ ਚੱਲ ਰਹੇ ਨੇ ਜਿਨ੍ਹਾਂ ਨੂੰ ਲੋਕ ਪਟਿਆਲੇ ਦੇ ਸ਼ਹਿਰੀ ਪਸੰਦ ਨਹੀਂ ਕਰਦੇ। perneet kaur ਬਹੁਤ ਵਧੀਆ ਲੀਡਰ ਨੇ, ਉਹਨਾਂ ਨੇ ਲੋਕਾਂ ਦੀ ਗੱਲ ਸੁਣੀ ਹੈ। ਜਦੋਂ ਕਿਸਾਨੀ ਅੰਦੋਲਨ ਸੀ, ਸ਼ਹੀਦ ਹੋਏ ਸੀ ਕਿਸਾਨ, ਉਹ ਪਰਿਵਾਰਾਂ ਨੂੰ ਮਿਲਦੇ ਰਹੇ ਨੇ। ਪਰ ਗੱਲ ਭਾਜਪਾ ਦੀ ਆ ਜਾਂਦੀ ਹੈ। ਹੁਣ ਗੱਲ ਕਰ ਰਹੇ ਸੀ ਕਿ ਕਿਸਾਨ ਭਾਜਪਾ ਦੇ ਵਿਰੋਧੀ ਨੇ, ਪਰ ਤੁਸੀਂ ਇੱਕ ਗੱਲ ਦੇਖੋ, ਤੁਸੀਂ ਪਿੰਡਾਂ 'ਚ ਆ ਕੇ ਦੇਖੋ, ਅਸੀਂ ਖੁਦ ਫੀਲਡ 'ਚ ਜਾਂਦੇ ਹਾਂ ਤਾਂ ਮੈਨੂੰ ਜਿਹੜੇ ਐਸਸੀ ਬੀਸੀ ਦਲਿਤ ਭਾਈਚਾਰੇ ਦੇ ਲੋਕ ਨੇ ਉਹ ਮਿਲਦੇ ਨੇ। ਅਸੀਂ ਕਿਹਾ ਜੀ ਤੁਸੀਂ ਉਰੇ ਦਿਹਾੜੀ ਲਈ ਆਏ ਹੋਗੇ, ਤੁਸੀਂ ਅੰਦੋਲਨ 'ਚ ਨਹੀਂ ਗਏ? ਉਹ ਕਹਿੰਦੇ ਜੀ ਜਿਹੜਾ ਆਮ ਕਿਸਾਨ ਹੈ ਜਾਂ ਅਸੀਂ ਦਲਿਤ ਭਾਈਚਾਰਾ, ਅਸੀਂ ਤਾਂ ਜਾਂਦੇ ਨਹੀਂ।
ਹੂੰ ਹੂੰ ਮਤਲਬ ਅੰਦੋਲਨ ਵੀ ਵੰਡਿਆ ਹੋਇਆ, ਲੱਗਦਾ ਅੰਦੋਲਨ ਬੇਅਸਰ ਰਹੇਗਾ Patiala ਚੋਣ ਤੇ?
ਅਸੀਂ ਕਿ ਹਾਂ ਬਿਲਕੁਲ ਜੀ, Patiala ਚੋਣ ਤੇ ਆਪਾਂ ਇਹ ਗੱਲ ਕਹਿ ਸਕਦੇ ਜਿੱਥੇ ਕਿਸਾਨ ਯੂਨੀਅਨਾਂ ਭਾਰੂ ਨੇ, ਜੇ ਆਪਾਂ ਸਰਬਲ ਸਿੰਘ ਪੰਧੇਰ ਹੋਰਾਂ ਦੀ ਗੱਲ ਕਰੀਏ ਤਾਂ ਹੋ ਸਕਦਾ ਕਿ ਉਹ ਅੰਦੋਲਨ ਨੂੰ ਲੈ ਕੇ ਇੱਥੇ ਦਾ ਜਿਹੜਾ ਵੋਟਰ ਹੈ, ਕਿਸਾਨ ਵੋਟਰ ਹੈ, ਉਹ ਭਾਜਪਾ ਦੇ ਉਲਟ ਜਾਵੇ, ਜਾ ਵੀ ਸਕਦਾ। ਪਰ ਜੇ ਅਸੀਂ ਕੁੱਲ ਮਿਲਾ ਕੇ ਗੱਲ ਕਰਾਂਗੇ ਤਾਂ ਜਿਹੜਾ ਮਜ਼ਦੂਰ ਵਰਗ ਹੈ ਉਹ ਆਪਦਾ ਫਾਇਦਾ ਦੇਖੂਗਾ। ਮੇਰੀ ਮਜ਼ਦੂਰਾਂ ਨਾਲ ਗੱਲ ਹੁੰਦੀ ਹੈ, ਉਹ ਕਹਿੰਦੇ ਜੀ ਸਾਨੂੰ ਤਿੰਨ ਸਾਲ ਤੋਂ ਕਣਕ ਮਿਲ ਰਹੀ ਹੈ, ਠੀਕ ਹੈ, ਪਰ ਦੂਜੇ ਪਾਸੇ ਜਦੋਂ ਝੋਨਾ ਲੱਗਦਾ ਤਾਂ ਜਿਹੜਾ ਪ੍ਰਵਾਸੀ ਮਜ਼ਦੂਰ ਹੈ ਉਹ ਇੱਥੇ ਆ ਜਾਂਦਾ, ਤੇ ਜਿਹੜੇ ਜ਼ਿਮੀਂਦਾਰ ਨੇ ਬਹੁ ਗਿਣਤੀ, ਸਾਰੇ ਨਹੀਂ, ਬਹੁ ਗਿਣਤੀ ਦਾ ਇਹ ਜਿਹੇ ਹੁੰਦੇ ਨੇ, ਮਤਾ ਪਾ ਦਿੰਦੇ ਨੇ ਜੀ ਕਿ ਲੋਕਲ ਲੇਬਰ ਨੂੰ ਇੰਨੇ ਰੁਪਈਏ ਕਿੱਲੇ ਦੇ ਹਿਸਾਬ ਨਾਲ ਅਸੀਂ ਲਵਾਈ ਦੇਣੀ ਹੈ ਝੋਨੇ ਦੀ। ਕਹਿੰਦੇ ਫਿਰ ਸਾਡੇ ਹੱਕਦਾਰ ਅਸੀਂ ਇਹਨਾਂ ਦੇ ਕਿੱਥੋਂ ਭਾਈਵਾਲ ਹੋ ਗਏ। ਸੋ ਮਜ਼ਦੂਰ ਜਥੇਬੰਦੀਆਂ ਫਟੀਆਂ ਹੋਈਆਂ ਨੇ। ਉਹਦਾ ਇਹ ਨਹੀਂ ਹੈਗਾ ਕਿ ਜੇ ਉਹ ਕਿਸਾਨਾਂ ਦੇ ਨਾਲ ਨਹੀਂ ਚੱਲ ਰਹੇ ਤਾਂ ਭਾਜਪਾ ਦੇ ਨਾਲ ਚੱਲਣਗੇ। ਦੂਜੀ ਗੱਲ ਡਾਕਟਰ ਗਾਂਧੀ ਦੀ ਆ ਗਈ। ਡਾਕਟਰ ਗਾਂਧੀ ਕਾਂਗਰਸ ਦੇ ਵਿੱਚ ਆਉਂਦੇ ਨੇ, ਤੀਜੇ ਦਿਨ ਉਹਨਾਂ ਨੂੰ ਟਿਕਟ ਮਿਲ ਜਾਂਦੀ ਹੈ, ਤੇ ਜਿਹੜੇ ਵਿਰੋਧੀ ਨੇ ਉਹ ਕਹਿੰਦੇ ਜੀ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਜਿੰਨੇ ਵੀ ਸਾਬਕਾ ਐਮਐਲਏ ਨੇ ਉਹਨਾਂ ਨੇ ਰਾਜਪੁਰਾ ਦੇ ਵਿੱਚ ਮੀਟਿੰਗ ਕੀਤੀ, ਉਹਦੇ ਵਿੱਚ ਰਾਜਾ ਵੜਿੰਗ ਆਏ। ਤੇ ਤੁਸੀਂ ਇੱਕ ਗੱਲ ਨੋਟ ਕਰੋ ਕਿ ਉਹਦੇ ਵਿੱਚ ਰਾਜਾ ਵੜਿੰਗ ਨੇ ਜਦੋਂ ਨਾਅਰੇ ਲਗਾਏ ਨੇ ਕਾਂਗਰਸ ਜਿੰਦਾਬਾਦ ਦੇ, ਤਾਂ ਉਹਦੇ ਸਮਰਥਕ ਬੋਲੇ ਹੀ ਨਹੀਂ। ਇੱਕ ਵੀ ਸਾਬਕਾ ਐਮਐਲਏ ਦੇ ਸਮਰਥਕ ਨੇ ਜਾਂ ਜਿਹੜੇ ਉੱਥੇ ਮੌਜੂਦ ਸਾਬਕਾ ਵਿਧਾਇਕ ਸੀ, ਉਹਨਾਂ ਨੇ ਕਾਂਗਰਸ ਦੇ ਹੱਕ 'ਚ ਹਜੇ ਤੱਕ ਨਾਅਰੇਬਾਜ਼ੀ ਨਹੀਂ ਉੱਥੇ ਕੀਤੀ। ਤੇ ਜੇਕਰ ਰਾਜਾ ਵੜਿੰਗ ਸਟੇਜ ਤੇ ਜਾ ਕੇ ਪਾਰਟੀ ਨੂੰ ਇਕਮੁੱਠ ਗੱਲ ਕਰਨ ਦੀ ਗੱਲ ਕਰਦੇ ਨੇ ਤਾਂ ਮੈਨੂੰ ਨਹੀਂ ਲੱਗਦਾ ਫੈਕਟਰ ਕੰਮ ਕਰੂਗਾ, ਕਿਉਂਕਿ ਜਦੋਂ ਸੁਖਦੇਵ ਸਿੰਘ ਢੀਂਡਸਾ ਤੇ ਬਲਦੇਵ ਮਾਨ ਦੀ ਰਾਈਵਲਰੀ ਚੱਲਦੀ ਸੀਗੀ ਸੰਗਰੂਰ ਦੇ ਵਿੱਚ, ਇੱਕ ਦੂਜੇ ਨੂੰ ਹਰਾਉਂਦੇ ਹੁੰਦੇ ਸੀ ਸੁਨਾਮ ਤੋਂ ਜਾਂ ਹੋਰ ਦੂਜੀਆਂ ਸੀਟਾਂ ਤੋਂ, ਤਾਂ ਉਦੋਂ ਪਾਰਟੀ ਪ੍ਰਕਾਸ਼ ਸਿੰਘ ਬਾਦਲ ਦੇ ਅੱਗੇ ਉਹ ਕਹਿ ਦਿੰਦੇ ਸੀ ਕਿ ਅਸੀਂ ਤੁਹਾਡਾ ਸਮਰਥਨ ਕਰਾਂਗੇ, ਸੀਟ ਜਿੱਤਾਂਗੇ। ਪਰ ਜਦੋਂ ਵੋਟਾਂ ਪੈਂਦੀਆਂ ਸੀ ਤਾਂ ਬਲਦੇਵ ਮਾਨ ਦੇ ਖਿਲਾਫ ਸੁਖਦੇਵ ਸਿੰਘ ਢੀਂਡਸਾ ਦਾ ਧੜਾ ਤੇ ਸੁਖਦੇਵ ਸਿੰਘ ਢੀਂਡਸਾ ਨੂੰ ਹਰਾਉਣ ਦੇ ਲਈ ਬਲਦੇਵ ਸਿੰਘ ਮਾਨ ਐਕਟਿਵ ਹੋ ਜਾਂਦੇ ਸੀ। ਉਹੀ ਕੰਮ ਇੱਥੇ ਹੋਣਾ। ਜੇ ਅਸੀਂ ਇਹ ਗੱਲ ਕਹੀਏ ਕਿ ਰਾਜਾ ਵੜਿੰਗ ਆ ਕੇ ਡਾਕਟਰ ਗਾਂਧੀ ਦੇ ਹੱਕ ਦੇ ਵਿੱਚ ਛੇ ਸੱਤ ਜਿਹੜੇ ਸਾਬਕਾ ਵਿਧਾਇਕ ਨੇ ਜਾਂ ਉਹਨਾਂ ਨੂੰ ਤੋੜ ਦੇਣਗੇ, ਉੱਪਰ ਜਾ ਕੇ ਸਾਰੇ ਚਾਹੇ ਹੱਥ ਇਕੱਠੇ ਕਰਕੇ ਕਹਿ ਦੇਣ ਜੀ ਅਸੀਂ ਕਾਂਗਰਸ ਦੇ ਨਾਲ ਆ, ਪਰ ਡਾਕਟਰ ਗਾਂਧੀ ਨੂੰ ਘਰ ਘਰ ਜਾਣਾ ਪੈ ਰਿਹਾ।
ਪਰ ਅੰਦਰ ਕਾ
ਉਹਦਾ ਕਾਰਨ ਇਹੀ ਹੈ ਕਿ ਅਜੇ ਤੱਕ ਉਹਨਾਂ ਦੇ ਵਿੱਚੋਂ ਇੱਕ ਬੰਦਾ ਉਹਦੇ ਨਾਲ ਨਹੀਂ ਤੁਰਿਆ।
ਤੁਸੀਂ ਕਹਿ ਰਹੇ ਕਾਂਗਰਸ ਨੂੰ ਕਾਂਗਰਸ ਹਰਾਏਗੀ, ਉਧਰ ਬੀਜੇਪੀ ਦੀ ਗੱਲ ਤੁਸੀਂ ਕੀਤੀ, ਆਮ ਆਦਮੀ ਪਾਰਟੀ ਦਾ ਕਿੰਨਾ ਜ਼ਿਕਰ ਹੋ ਰਿਹਾ? ਡਾਕਟਰ ਬਲਬੀਰ ਸਿੰਘ।
ਦੇਖੋ, ਡਾਕਟਰ ਬਲਵੀਰ ਜੀ ਜੇ ਗੱਲ ਕਰੀਏ, ਜਿਹੜੇ ਜਿਹੜੇ ਮੁੱਦੇ ਲੈ ਕੇ ਉਹ ਸੱਤਾ 'ਚ ਆਈ ਸੀ ਪਾਰਟੀ, ਉਹੀ ਇੱਥੇ ਭਾਰੂ ਨੇ। ਤੁਸੀਂ ਇਹ ਦੇਖੋ ਕਿ ਡਾਕਟਰ ਬਲਬੀਰ ਬਹੁਤ ਵਧੀਆ ਆਗੂ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈਲਥ ਦੇ ਦੇ ਨਾਲ। ਦੇਖੀ ਉਹ ਗਰਾਊਂਡ ਜ਼ੀਰੋ ਤੋਂ ਉੱਠ ਕੇ ਉਹਨਾਂ ਨੇ ਕੰਮ ਕੀਤਾ। ਕਰੋਨਾ ਕਾਲ ਵੇਲੇ ਉਹ ਕੰਮ ਕਰਦੇ ਰਹੇ ਨੇ। ਉਹਨਾਂ ਦਾ ਅੱਖਾਂ ਦਾ ਹਸਪਤਾਲ ਹੈ, ਉੱਥੇ ਉਹਨਾਂ ਨੇ ਲੋਕਾਂ ਦੇ ਬੜੇ ਫ੍ਰੀ ਆਪਰੇਸ਼ਨ ਦੇ ਇਲਾਜ ਕੀਤਾ। ਪਰ ਜੇ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਮੈਂ ਉਹੀ ਗੱਲ ਕਹਿੰਦਾ ਕਿ ਜਦੋਂ ਲੋਕ ਸਭਾ ਹਲਕਾ ਆ ਜਾਂਦਾ ਤਾਂ ਹਰ ਹਲਕੇ 'ਚੋਂ ਕੋਈ ਨਾ ਕੋਈ ਗੱਲ ਉੱਠਦੀ ਹੈ। ਮਾਈਨਿੰਗ ਹੈ ਸਭ ਤੋਂ ਵੱਡਾ ਮੁੱਦਾ, ਨਜਾਇਜ਼ ਬਿਲਡਿੰਗਾਂ ਨੇ। ਮਾਈਨਿੰਗ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਜਿੱਥੇ ਜੇਸੀਬੀ ਮਸ਼ੀਨਾਂ ਕਾਂਗਰਸ ਸਰਕਾਰ ਦੇ ਰਾਜ 'ਚ ਚੱਲਦੀਆਂ ਸੀਗੀਆਂ, ਉੱਥੇ ਜਾ ਕੇ ਫੋਟੋਆਂ ਖਿਚਾਉਂਦੇ ਸੀ, ਸੋਸ਼ਲ ਮੀਡੀਆ ਤੇ ਪਾਉਂਦੇ ਸੀ। ਅੱਜ ਉਹੀ ਕੰਮ ਦੁਬਾਰਾ ਹੋ ਰਿਹਾ। ਸਮਾਣਾ ਹਲਕਾ, ਜਿਹੜੇ ਜੌੜਾ ਮਾਜਰਾ ਦੇ ਮੰਤਰੀ ਨੇ, ਉਹਨਾਂ ਦੇ ਹਲਕੇ ਦੇ ਵਿੱਚ ਹੁਣ ਵੀ ਸ਼ਰੇਆਮ ਮਾਈਨਿੰਗ ਚੱਲ ਰਹੀ ਹੈ, ਜਦ ਕਿ ਖੁਦ ਮਾਈਨਿੰਗ ਮੰਤਰੀ ਨੇ। ਇਸੇ ਤਰ੍ਹਾਂ ਘਨੌਰ ਦੀ ਅਸੀਂ ਗੱਲ ਕਰੀਏ, ਘਨੌਰ ਦੇ ਵਿੱਚ ਦੋਸ਼ ਲੱਗਦਾ ਸੀ ਕਿ ਮਦਨ ਲਾਲ ਜਲਾਲਪੁਰ ਜਾਂ ਹੋਰ ਜਿਹੜੇ ਕਾਂਗਰਸੀ ਨੇ ਉਹ ਮਾਈਨਿੰਗ ਕਰਾਉਂਦੇ ਨੇ। ਹੁਣ ਤਾਂ ਮਦਨ ਲਾਲ ਜਲਾਲਪੁਰ ਹੈ ਨਹੀਂਗੇ, ਹੁਣ ਵੀ ਮਾਈਨਿੰਗ ਚੱਲ ਰਹੀ ਹੈ। Patiala ਦੀ ਜੇ ਗੱਲ ਕਰੀਏ, ਖੁਦ ਜਿਹੜੇ ਮੰਤਰੀ ਸਾਹਿਬ ਦਾ ਹਲਕਾ ਹੈ Patiala ਟੂ, ਉਹਦੇ ਵਿੱਚ ਹੁਣ ਵੀ ਨਜਾਇਜ਼ ਬਿਲਡਿੰਗਾਂ ਬਣ ਰਹੀਆਂ ਨੇ, ਬਾਜ਼ਾਰਾਂ ਦੇ ਵਿੱਚ ਵੱਡੇ ਵੱਡੇ ਸ਼ੋਰੂਮ ਬਣ ਰਹੇ ਨੇ। ਉਦੋਂ ਥਾਪੜਾ ਕਿਹਦਾ? ਨਗਰ ਨਿਗਮ ਦੀ ਜੇ ਟੀਮ ਜਾਂਦੀ ਹੈ, ਵਾਪਸ ਆਉਂਦੀ ਹੈ। ਕਾਰਨ ਕੀ ਹੈ? Patiala ਦੇ ਵਿੱਚ ਜੇ ਅਸੀਂ ਗੱਲ ਕਰੀਏ, ਸੀਵਰੇਜ ਦੀ ਗੱਲ ਲਾ ਲਓ, ਜਿਹੜੇ ਲੋਕਾਂ ਦੀਆਂ ਮੁੱਢਲੀਆਂ ਲੋੜਾਂ ਨੇ, ਦੋ ਸਾਲ ਹੋ ਚੁੱਕੇ ਨੇ, ਹਜੇ ਵੀ ਲੋਕ ਉਸੇ ਗੱਲਾਂ ਨੂੰ ਲੈ ਕੇ ਰੋ ਰਹੇ ਨੇ ਕਿ ਜੀ ਆਮ ਆਦਮੀ ਪਾਰਟੀ ਜਿਹੜੇ ਮੁੱਦਿਆਂ ਨੂੰ ਲੈ ਕੇ ਸੱਤਾ 'ਚ ਆਈ ਸੀ, ਉਹੀ ਮੁੱਦੇ ਇਹਨਾਂ ਦੇ ਉੱਪਰ ਭਾਰੂ ਹੋ ਗਏ ਨੇ। ਯਾਨੀ ਕਿ ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਆਗੂ ਨੇ, ਉਹਨਾਂ ਦਾ ਅਸਿੱਧੇ ਰੂਪ ਦੇ ਵਿੱਚ ਜਾਂ ਤਾਂ ਆਪਾਂ ਕਹਿ ਸਕਦੇ ਹਾਂ ਸਮਰਥਨ ਹੈ ਜਾਂ ਫਿਰ ਉਹ ਅੱਖਾਂ ਮੀਟ ਕੇ ਬੈਠੇ ਨੇ। ਸੋ ਆਮ ਆਦਮੀ ਪਾਰਟੀ ਵਾਸਤੇ ਇਹ ਜਿਹੜਾ ਫੈਕਟਰ ਹੈ, ਸਾਰੇ ਕਿਤੇ ਉਹੀ ਵਿਰੋਧ ਦੀ ਭਾਵਨਾ ਹਰ ਹਲਕੇ ਦੇ ਵਿੱਚ ਹੈ
ਹੂੰ ਕਾਬੂ ਹੂੰ ਤੇ ਹਵਾ ਕਿਹਦੀ ਨਜ਼ਰ ਆ ਰਹੀ ਹੈ ਤੁਹਾਨੂੰ Patiala 'ਚ ਅੱਜ ਦੀ ਤਰੀਕ ਦੀ ਗੱਲ ਕਰਾਂ? ਹਾਲਾਂਕਿ ਅਜੇ ਪ੍ਰਚਾਰ ਹੋਣਗੇ, ਕੀ ਪਤਾ dharamvir gandhi ਵੀ ਰੁੱਸਿਆਂ ਨੂੰ ਮਨਾ ਲੈਣ, ਕੀ ਪਤਾ perneet kaur ਵੀ ਕਿਸਾਨਾਂ ਨੂੰ ਸਮਝਾ ਲੈਣ, ਕੀ ਲੱਗਦਾ?
ਜੀ। ਦੇਖੋ, ਹਵਾ ਦੀ ਜੇ ਗੱਲ ਕਰੀਏ, ਨਾ ਤਾਂ ਅਸੀਂ ਜੋਤਸ਼ੀ ਹਾਂ ਨਾ ਮੌਸਮ ਵਿਗਿਆਨੀ ਆ, ਪਰ ਜੇ ਇੱਕ ਪੱਤਰਕਾਰ ਦੇ ਤੌਰ ਤੇ ਆਪਾਂ ਕਹੀਏ, ਆਪਾਂ ਇਹ ਗੱਲ ਕਹਿ ਰਹੇ ਕਿ ਸਾਰੇ ਬਰਾਬਰ ਚੱਲ ਰਹੇ ਨੇ, ਕਿਸੇ ਹਲਕੇ 'ਚੋਂ ਕੋਈ ਭਾਰੂ ਹੈ, ਕਿਸੇ ਹਲਕੇ 'ਚੋਂ ਕੋਈ ਭਾਰੂ ਹੈ। ਪਰ ਹਾਲ ਦੀ ਘੜੀ ਅਸੀਂ ਜਿਹੜੀ ਮੈਂ ਇੱਕ ਗੱਲ ਕਹਿਣੀ ਭੁੱਲ ਗਿਆ ਸੀ ਕਿ ਐਨ ਕੇ ਸ਼ਰਮਾ ਦਾ ਨਾਮ ਨਹੀਂ ਕਿਸੇ ਤੁਸੀਂ ਮੈਨੂੰ ਪੁੱਛਿਆ ਵੀ ਅਕਾਲੀ ਦਲ ਕੀ ਹੈ। ਮੇਰੇ ਸਾਥੀ ਕਹਿ ਰਹੇ ਸੀ, ਕਹਿੰਦੇ ਜੀ ਮੋਦੀ ਦਾ ਜਿਹੜਾ ਕੰਮ ਹੈ ਉਹ perneet kaur ਦੇ ਹੱਕ 'ਚ ਹੋਊਗਾ। ਗਲਤ ਫਹਿਮੀ ਹੈ। ਮੈਨੂੰ ਹਿੰਦੂ ਭਾਈਚਾਰੇ ਦੇ ਇੰਨੇ ਲੋਕ ਮਿਲੇ ਨੇ ਜਿਨ੍ਹਾਂ ਨੇ ਕਿਹਾ ਕਿ ਪਹਿਲੀ ਵਾਰੀ ਸਾਡਾ ਹਿੰਦੂ ਕੈਂਡੀਡੇਟ ਆਇਆ। ਆਪਾਂ ਕਹਿੰਦੇ ਸੀ ਨਾ ਕਿ ਬਿਹਾਰ ਦੇ ਵਿੱਚ ਤੇ ਯੂਪੀ ਦੇ ਵਿੱਚ ਜਾਤੀ ਜਿਹੜਾ ਫੈਕਟਰ ਉਹ ਬੜਾ ਕੰਮ ਕਰਦਾ, ਇੱਥੇ ਵੀ ਜਾਤੀ ਫੈਕਟਰ ਕੰਮ ਕਰ ਸਕਦਾ। ਐਨ ਕੇ ਸ਼ਰਮਾ ਨੂੰ ਜਿਹੜਾ ਹਿੰਦੂ ਵੋਟ ਹੈ ਉਹ ਬਿਲਕੁਲ ਪਊਗਾ, ਚਾਹੇ ਲੁਕਮਾ ਵੋਟ ਕਿਸਾਨਾਂ ਦਾ ਬੀਜੇਪੀ ਨੂੰ ਪੈ ਜੇ, ਕਿਉਂਕਿ ਬਹੁਤ ਸਾਰੇ ਜਿਹੜੇ ਸਰਦਾਰ ਨੇ ਉਹ ਬੀਜੇਪੀ 'ਚ ਨੇ, ਉਹਨਾਂ ਦਾ ਵੀ ਆਧਾਰ ਹੈਗਾ ਪੰਜਾਬ 'ਚ, ਪਟਿਆਲੇ 'ਚ। ਇਸੇ ਤਰ੍ਹਾਂ ਐਨ ਕੇ ਸ਼ਰਮਾ ਨੂੰ ਜਿਹੜੀ ਵੋਟ ਹੈ ਉਹ ਹਿੰਦੂਆਂ ਦੀ ਪਊਗੀ। ਇਹ ਭੁਲੇਖੇ 'ਚ ਨਾ ਰਿਹਾ ਜਾਵੇ ਕਿ perneet kaur ਜੇ ਬੀਜੇਪੀ 'ਚ ਚਲੇ ਗਏ ਨੇ ਤਾਂ ਐਨ ਕੇ ਸ਼ਰਮਾ ਨੂੰ ਹਿੰਦੂ ਵੋਟ ਨਹੀਂ ਪੈਣਾ। ਅਸੀਂ ਖੁਦ ਦੇਖਦੇ ਹਾਂ ਜਿਹੜੇ ਸ਼ਹਿਰੀ ਨੇ ਉਹ ਕਹਿੰਦੇ ਜੀ ਪਹਿਲੀ ਵਾਰੀ ਹਿੰਦੂ ਆਇਆ, ਉਹੀ ਜਾਤੀ ਜਿਹੜੀ ਜਾਤ ਹੈ ਉਹ ਭਾਰੂ ਹੋ ਰਹੀ ਹੈ। ਸੋ ਫਿਲਹਾਲ ਮੇਰੀ ਨਜ਼ਰ ਦੇ ਵਿੱਚ ਸਾਰੀ ਬਰਾਬਰ ਚੱਲ ਰਹੇ ਨੇ ਤੇ ਜਿਹੜੀ ਹਵਾ ਹੈ ਉਹ ਆਪਾਂ ਕਹਿ ਸਕਦੇ ਕਿ ਮਈ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਥੋੜ੍ਹਾ ਜਿਹਾ ਪਤਾ ਲੱਗੇਗਾ ਕਿ ਇਹ ਅੱਗੇ ਜਾ ਰਹੇ ਆ। ਹੌਸਲੇ ਸਾਰੇ ਆਪਦੇ ਆਪ ਨੂੰ ਦੇ ਰਹੇ ਨੇ।
ਹੂੰ ਬਿਲਕੁਲ। ਸੈਂਡੀ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹਦੀ ਹਵਾ ਹੈ? ਹਾਲਾਂਕਿ ਕਹਿਣਾ ਮੁਸ਼ਕਲ ਹੈ, ਬਿਲਕੁਲ ਕੋਈ ਜੋਤਸ਼ੀ ਨਹੀਂ ਹੈ, ਪਰ ਕੀ ਲੱਗਦਾ, ਤੁਸੀਂ ਇੰਨਾ ਕਵਰ ਕਰਦੇ ਹੋ, ਤੁਸੀਂ ਆਪਣਾ ਚੈਨਲ ਚਲਾਉਂਦੇ ਹੋ, ਕੀ ਲੱਗਦਾ ਹੈ ਕਿ ਕਿਹਦਾ ਪਲੜਾ ਇਸ ਵਕਤ ਭਾਰੀ ਹੈ?
Patiala ਦੀ ਸੀਟ ਹੌਟ ਸੀਟ ਮੰਨੀ ਜਾਂਦੀ ਹੈ ਜੀ। ਇਸ ਵਾਰ ਜੇ ਮੈਂ ਕਹਾਂ ਤਾਂ ਕੁੰਡੀਆਂ ਦੇ ਸਿੰਗ ਫਸਣਗੇ ਜੀ, ਕਿਉਂਕਿ ਇਸ ਵਾਰ ਬਰਾਬਰ ਦੀ ਟੱਕਰ ਹੈ ਚਾਰੋਂ ਕੈਂਡੀਡੇਟਾਂ ਦੀ, ਚਾਹੇ ਉਹ ਡਾਕਟਰ dharamvir gandhi ਨੇ, ਚਾਹੇ ਆਮ ਆਦਮੀ ਡਾਕਟਰ ਬਲਬੀਰ ਸਿੰਘ ਨੇ, ਚਾਹੇ ਮਹਾਰਾਣੀ perneet kaur ਹੈ ਤੇ ਜਾਂ ਐਨ ਕੇ ਸ਼ਰਮਾ ਨੇ ਅਕਾਲੀ ਦਲ ਤੋਂ। ਸੋ ਬਰਾਬਰ ਦੀ ਟੱਕਰ ਹੈ। ਕਿਸੇ ਪਾਸਿਓਂ ਜੇ ਕਿਸੇ ਪਾਸਿਓਂ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ, ਜਿਵੇਂ ਤੁਹਾਨੂੰ ਮੇਰੇ ਵੱਡੇ ਭਰਾ ਨੇ ਵੀ ਦੱਸਿਆ ਕਿ ਬੀਜੇਪੀ ਨੂੰ ਸਭ ਤੋਂ ਜ਼ਿਆਦਾ ਮਾਰ ਜਿਹੜੀ ਪਏਗੀ ਕਿਸਾਨਾਂ ਦੀ ਪਏਗੀ। ਕਿਸਾਨ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨੂੰ ਬੀਜੇਪੀ ਵਾਲਿਆਂ ਨੂੰ ਆਪਣੇ ਪਿੰਡਾਂ ਦੇ ਵਿੱਚ ਨਹੀਂ ਆ ਕੇ ਦੇਣ ਦਿੱਤਾ ਜਾ ਰਿਹਾ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਪਰ ਜੇ ਸ਼ਹਿਰੀ ਵੋਟ ਦੇਖੀ ਜਾਏ ਤਾਂ ਉਹ ਕਿਤੇ ਨਾ ਕਿਤੇ ਭੁਗਤੇਗੀ perneet kaur ਦੇ ਹੱਕ ਵਿੱਚ। ਪਰ ਜਿੱਥੇ ਸੁਣਨ ਚ ਆ ਰਿਹਾ ਕਿ ਏ ਬੀ ਵੀ ਪੀ ਵੱਲੋਂ ਵੀ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਹੁਣ ਬੁਲਾ ਕੇ ਉਹਨਾਂ ਤੋਂ ਪ੍ਰਚਾਰ ਕਰਵਾਇਆ ਜਾ ਰਿਹਾ। ਜੇ ਪਿੰਡਾਂ 'ਚ ਬੀਜੇਪੀ ਜਾ ਰਹੀ ਹੈ ਤਾਂ ਝੰਡੇ ਲੈ ਕੇ ਨਹੀਂ ਜਾ ਰਹੀ, ਇਦਾਂ ਹੀ ਜਾ ਕੇ ਕਿਸਾਨਾਂ ਨੂੰ ਸਮਝਾਇਆ ਜਾ ਰਿਹਾ ਕਿ ਬੀਜੇਪੀ ਤੁਹਾਡੇ ਖਿਲਾਫ ਨਹੀਂ ਹੈ, ਤੁਹਾਡੇ ਹੱਕ 'ਚ ਹੈ। ਪਰ ਕਿਤੇ ਨਾ ਕਿਤੇ ਇਹ ਦੇਖਣਾ ਹੋਏਗਾ ਕਿ ਉਹ ਹੱਕ ਕਿੰਨਾ ਕੁ ਕਿਸਾਨ ਸਮਝਦੇ ਨੇ ਜਾਂ ਕਿੰਨਾ ਕੁ ਉਹਦਾ ਸਾਥ ਦਿੰਦੇ ਨੇ। ਠੀਕ ਹੈ ਜੀ। ਬਾਕੀ dharamvir gandhi ਦੀ ਗੱਲ ਕਰੀਏ ਤਾਂ ਕਾਂਗਰਸ ਦਾ ਆਪਣਾ ਹੀ ਆਪਸ ਦੇ ਵਿੱਚ ਗੁੱਟਬਾਜ਼ੀ ਚੱਲ ਰਹੀ ਹੈ, ਧੜੇਬਾਜ਼ੀ ਚੱਲ ਰਹੀ ਹੈ, ਜਿਸ ਨੂੰ ਦੇਖ ਕੇ ਕਿ ਪਿੱਛੇ ਜੇ ਐਮ ਐਲ ਏ ਰਾਜਪੁਰਾ ਦੇ ਨੇ, ਉਹਨਾਂ ਵੀ ਉੱਥੇ ਪ੍ਰੋਟੈਸਟ ਕੀਤਾ ਸੀ, ਜਿੱਥੇ ਰਾਜਾ ਵੜਿੰਗ ਵੀ ਆਏ ਸੀ। ਉਹਨਾਂ ਨੇ ਦਿਖਾਇਆ ਸੀ ਕਿ ਪੈਰਾਸ਼ੂਟ ਤੋਂ ਤੁਸੀਂ ਡਾਕਟਰ ਗਾਂਧੀ ਨੂੰ ਬੁਲਾਉਂਦੇ ਹੋ, ਟਿਕਟ ਦੇ ਦਿੱਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਡਾਕਟਰ ਗਾਂਧੀ ਨੂੰ ਖੜਾ ਕੀਤਾ ਜਾਂਦਾ। ਉਹਨਾਂ ਦਾ ਆਪਦੇ ਘਰ 'ਚ, ਕਹਿੰਦੇ ਘਰ ਦਾ ਕਲੇਸ਼ ਬੜਾ ਮਾੜਾ ਹੁੰਦਾ, ਉਹਨਾਂ ਦੇ ਘਰ ਦਾ ਕਲੇਸ਼ ਹੈ, ਕਿਉਂਕਿ ਉਹ ਕਹਿੰਦੇ ਨੇ ਕਿ ਅਸੀਂ ਗਾਂਧੀ ਦਾ ਸਾਥ ਨਹੀਂ ਦੇਵਾਂਗੇ। ਪਰ ਇਹ ਦੇਖਣਾ ਹੋਏਗਾ ਵੀ ਰਾਜਾ ਵੜਿੰਗ ਉਹਨਾਂ ਨੂੰ ਸਮਝਾ ਪਾਉਂਦੇ ਨੇ।
ਮਨਾ ਰਹੇ ਨੇ ਸੁਣਨ ਚਾਹੇ ਡਾਕਟਰ dharamvir gandhi ਲਗਾਤਾਰ ਮੀਟਿੰਗਾਂ ਕਰ ਰਹੇ ਨੇ, ਲੋਕਾਂ ਨਾਲੋਂ ਜ਼ਿਆਦਾ ਉਹ ਆਪਣੇ ਲੀਡਰਾਂ 'ਚ ਜਾ ਰਹੇ ਨੇ ਕਿ ਬਈ ਮਨਾ ਲਿਆ ਜਾਵੇ, ਹਰ ਖੇਮੇ ਨੂੰ ਖੁਸ਼ ਕਰ ਲਿਆ ਜਾਵੇ, ਤਾਂ ਹੀ ਮੈਂ ਪ੍ਰਚਾਰ ਲਈ ਨਿਕਲਾਂ।
ਬਿਲਕੁਲ, ਡਾਕਟਰ ਗਾਂਧੀ ਲੋਕਾਂ ਨਾਲੋਂ ਜ਼ਿਆਦਾ ਆਪਣੇ ਵਰਕਰਾਂ ਨੂੰ ਔਰ ਆਪਣੇ ਐਮਐਲਏ ਨੂੰ ਤਾਂ ਮਨਾ ਰਹੇ, ਕਿਉਂਕਿ ਜਿਹੜੇ ਲੋਕ ਹੈ ਇਹ ਕਿਤੇ ਨਾ ਕਿਤੇ ਉਹਨਾਂ ਨਾਲ ਜੁੜੇ ਹੋਏ ਨੇ ਨਾ ਜੀ, ਉਹਨਾਂ ਦੇ ਸਾਥ ਹੈ। ਜੇ ਹਰਦਿਆਲ ਸਿੰਘ ਕੰਬੋਜ ਦੀ ਉੱਥੇ ਮੀਟਿੰਗ ਹੋਈ ਸੀ, ਬੈਠਕ ਹੋਈ ਸੀ ਰਾਜਪੁਰਾ 'ਚ ਉਹਨਾਂ ਦੇ ਖਿਲਾਫ, ਤਾਂ ਉੱਥਾਂ ਨੇ ਲੋਕਾਂ ਨੇ ਰਾਜਾ ਵੜਿੰਗ ਦੇ ਖਿਲਾਫ ਵੀ ਨਾਰੇ ਲਾਏ ਸੀ। ਰਾਜਾ ਵੜਿੰਗ ਨੂੰ ਮੁਰਦਾਬਾਦ ਵੀ ਕਿਹਾ ਸੀ, ਇਹ ਕੌਣ ਹੁੰਦਾ ਜਿਹੜਾ ਸਾਨੂੰ ਆ ਕੇ ਸਾਡੇ ਤੇ ਗਾਂਧੀ ਨੂੰ ਥੋਪ ਰਿਹਾ। ਸੋ ਗਾਂਧੀ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹ ਆਪਣੇ ਐਮਐਲਏ ਨੂੰ ਮਨਾ, ਤਾਂ ਕਿ ਜਿਹੜੇ ਉਹਨਾਂ ਨਾਲ ਲੋਕੀ ਜੁੜੇ ਹੋਏ ਆ ਉਹਨਾਂ ਦੇ ਹੱਕ 'ਚ ਉਤਰਨ। ਪਰ ਕਿਤੇ ਨਾ ਕਿਤੇ ਮਨਾ ਪਾਣਗੇ ਜਾਂ ਨਹੀਂ ਮਨਾ ਪਾਣਗੇ, ਕੀ ਹੁੰਦਾ, ਗਏ ਮਨਾਇਆ, ਹਾਂ ਕਰਤੀ, ਪਰ ਦਿਲ 'ਚ ਕਿਤੇ ਨਾ ਕਿਤੇ ਰੜਕ ਰਹਿੰਦੀ ਹੈ ਵੀ ਨਹੀਂ ਯਾਰ, ਇਹ ਬੰਦਾ ਬਾਹਰੋਂ ਆ ਕੇ ਨਾਲ ਦੀ ਨਾਲ ਟਿਕਟ ਲੈ ਗਿਆ, ਅਸੀਂ ਏਡੇ ਪੁਰਾਣੇ ਵਰਕਰ ਹਾਂ, ਨਾਲ ਜੁੜੇ ਰਹੇ ਹਾਂ, ਦਰੀਆਂ ਵਿਛਾਉਂਦੇ ਰਹੇ ਹਾਂ, ਅਸੀਂ ਉੱਥੇ ਦੇ ਉੱਥੇ ਹਾਂ। ਠੀਕ ਹੈ, ਉਸ ਚੀਜ਼ ਦਾ ਕਿਤੇ ਨਾ ਕਿਤੇ ਹੋ ਸਕਦਾ ਡਾਕਟਰ ਗਾਂਧੀ ਨੂੰ ਵੀ ਖਿਮਾ।
ਪਰ ਡਾਕਟਰ dharamvir gandhi ਦੀ ਬੜੀ ਤਾਰੀਫ ਲੋਕ ਕਰਦੇ ਨੇ ਜਦੋਂ ਵੀ ਮਿਲਦੇ ਕਿ ਹਾਂ, ਇੱਕ ਸਾਫ਼ ਸੁਥਰੀ ਸ਼ਖਸੀਅਤ ਵਾਲਾ ਬੰਦਾ ਹੈ, ਕਿ ਕਿਸੇ ਤਰ੍ਹਾਂ ਦੇ ਕੋਈ ਇਲਜ਼ਾਮ ਨਹੀਂ ਲੱਗੇ, ਬੜਾ ਬੇਬਾਕ ਹੋ ਕੇ ਬੋਲਿਆ। ਅਗਰ ਆਮ ਆਦਮੀ ਪਾਰਟੀ ਚੋਂ ਵੀ ਬਾਹਰ ਆਇਆ ਤੇ ਇਸ ਬੰਦੇ ਨੇ ਬੜੇ ਖੁੱਲ੍ਹ ਕੇ ਖਿਲਾਫਤ ਕੀਤੀ ਹੈ ਕਈ ਇੱਕ ਅਹੁਦਾ ਵੀ ਸੀ ਇਹਨਾਂ ਕੋਲ, ਚੰਗਾ ਉਹਨਾਂ ਦਾ ਚੱਲ ਰਿਹਾ ਸੀ। ਦੂਜੇ ਪਾਸੇ perneet kaur ਦੀ ਵੀ ਲੋਕ ਤਾਰੀਫ ਕਰਦੇ ਨੇ ਕਿ ਉਹ ਵੀ ਚੰਗੇ ਕੈਂਡੀਡੇਟ ਨੇ, ਡਾਕਟਰ ਬਲਬੀਰ ਸਿੰਘ ਦੀ ਵੀ ਲੋਕ ਤਾਰੀਫ ਕਰ ਰਹੇ ਨੇ। ਕੀ ਲੱਗਦਾ ਸਿਨੈਰੀਓ ਕਿਸ ਪਾਸੇ ਵੱਲ ਜਾ ਰਿਹਾ ਹੈ?
ਮੈਂ ਜਿਹੜੀ ਗੱਲ ਪਹਿਲਾਂ ਕਹੀ ਸੀ ਵੀ ਕੁੰਡੀਆਂ ਦੇ ਸਿੰਗ ਫਸਣਗੇ, ਉਹ ਫਸਣਗੇ। ਜਿਹੜੀ ਗੱਲ ਤੁਸੀਂ ਕੀਤੀ ਹੈ, ਨੋ ਡਾਊਟ ਡਾਕਟਰ ਗਾਂਧੀ ਇੱਕ ਬਹੁਤ ਅੱਛਾ ਬੰਦਾ। ਉਹਨਾਂ ਦੇ ਜਿਹੜੇ ਪੇਸ਼ੈਂਟ ਨੇ ਉਹ ਇੱਥੋਂ ਤੱਕ ਕਹਿੰਦੇ ਨੇ ਕਿ ਸਿਰਫ ਇਲਾਜ ਦੇ ਪੈਸੇ ਨਹੀਂ, ਜੇ ਸਾਡੇ ਕੋਲ ਕਿਰਾਏ ਦੇ ਪੈਸੇ ਨਹੀਂ ਹੁੰਦੇ, ਡਾਕਟਰ ਗਾਂਧੀ ਉਹ ਵੀ ਦੇ ਕੇ ਤੋਰਦਾ। ਪਰ ਗੱਲ ਉਹੀ ਆ ਗਈ ਖਿਲਾਫਤ ਦੀ, ਘਰ ਦੇ ਕਲੇਸ਼ ਦੀ। ਘਰ ਦਾ ਕਲੇਸ਼ ਕਿੱਥੋਂ ਤੱਕ ਗਾਂਧੀ ਨੂੰ ਨੈਗੇਟਿਵਿਟੀ ਵੱਲ ਲੈ ਕੇ ਜਾਂਦਾ ਜਾਂ ਮਨਾ ਲੈਂਦੇ ਨੇ ਤੇ ਪੋਜ਼ਿਟਿਵਿਟੀ ਵੱਲ ਲੈ ਕੇ ਜਾਂਦਾ। ਦੂਜੀ ਗੱਲ ਆ ਗਈ ਮਹਾਰਾਣੀ perneet kaur ਦੀ। ਤੁਸੀਂ ਪੁੱਛਿਆ, ਮਹਾਰਾਣੀ perneet kaur ਦਾ ਬਹੁਤ ਅੱਛਾ ਸਟੈਂਡ ਹੈ, ਕਾਂਗਰਸ ਵਿੱਚ ਵੀ ਸੀ, ਕਿਉਂਕਿ ਲੋਕ ਚਿਹਰਾ ਇਸ ਵਾਰ ਕੀ ਹੈ, ਇਸ ਵਾਰ ਪਾਰਟੀ ਨਾਲੋਂ ਚਿਹਰਾ ਜ਼ਿਆਦਾ ਮੈਟਰ ਕਰ ਰਿਹਾ। ਮਹਾਰਾਣੀ perneet kaur ਦਾ ਚਿਹਰਾ ਬਹੁਤ ਵਧੀਆ, ਪਰ ਸ਼ਹਿਰ 'ਚ ਹੈ। ਮੈਂ ਜੋ ਵੀ ਗੱਲ ਕਹੀ, ਪਿੰਡਾਂ ਦੇ ਵਿੱਚ ਮਹਾਰਾਣੀ perneet kaur ਨੂੰ ਨਹੀਂ ਦੇਖਿਆ ਜਾ ਰਿਹਾ। ਬੀਜੇਪੀ ਦਾ ਕੈਂਡੀਡੇਟ ਆਇਆ ਤਾਂ ਅਸੀਂ ਇਹਦੀ ਮੁਖਾਲਫਤ ਕਰਨੀ ਹੈ, ਇਹਨੂੰ ਪਿੰਡ 'ਚ ਨਹੀਂ ਵੜਨ ਦਿੱਤਾ ਜਾਣਾ। ਉੱਥੇ ਨਾ ਕਿਤੇ ਕਿਤੇ ਜਿਹੜਾ ਮਹਾਰਾਣੀ perneet kaur ਨੂੰ ਖਮਿਆਜਾ ਭੁਗਤਣਾ ਭੁਗਤਣਾ ਜਿਹੜਾ ਹੈ ਉਹ ਪੈ ਸਕਦਾ। ਤਾਂ ਡਾਕਟਰ ਬਲਬੀਰ ਸਿੰਘ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਤੋਂ ਕਈ ਕੰਮ ਉਹਨਾਂ ਨੇ ਕਰਾਏ ਔਰ ਕਈ ਜਿਹੜਾ ਲੋਕਾਂ ਦੇ ਵਿੱਚ ਗਿਲਾ ਕੀ ਨਹੀਂ ਕਰਵਾ ਪਾਏ, ਜਿਹੜੇ ਕੰਮ ਉਹਨਾਂ ਦੇ ਵਿੱਚੋਂ ਵਿੱਚ ਰਹਿ ਗਏ। ਸੋ ਮੈਂ ਇਹੀ ਕਹਿਣਾ ਚਾਹਾਂਗਾ, ਰਲਿਆ ਮਿਲਿਆ ਹਲੇ ਆਪਾਂ ਇਸ ਟਾਈਮ ਕੁਝ ਨਹੀਂ ਕਹਿ ਸਕਦੇ ਵੀ ਕਿਹੜਾ ਬੰਦਾ, ਕਿਹੜਾ ਕੈਂਡੀਡੇਟ ਕਿਹੜਾ ਮੂਹਰੇ ਆ ਕੇ ਲੜੇਗਾ ਹਲੇ, ਕਿਉਂਕਿ ਆਪਸੀ ਇਹਨਾਂ ਦਾ ਹਲੇ ਫਰਿਕਸ਼ਨਬਾਜ਼ੀ ਚੱਲ ਰਹੀ ਹੈ, ਹਲੇ ਕਿਸੇ ਦਾ ਪ੍ਰਚਾਰ ਵੀ ਇੰਨੀ ਚੰਗੀ ਤਰ੍ਹਾਂ ਨਹੀਂ ਸ਼ੁਰੂ ਹੋਇਆ।
ਪਰ ਕੀ ਪੇਂਡੂ ਵੋਟਰ ਜਿਹੜੇ ਨੇ ਉਹ ਭਾਰੀ ਪੈ ਸਕਦੇ ਨੇ? ਅਗਰ ਸ਼ਹਿਰੀ ਵੋਟ ਵੀ perneet kaur ਨੂੰ ਪੈਂਦਾ ਹੈ ਤਾਂ ਨਹੀਂ ਜਿੱਤਣ ਦੇ ਉਹ ਆਸਾਰ ਹੈਗੇ ਉਹਨਾਂ ਦੇ?
ਬਿਲਕੁਲ ਬਿਲਕੁਲ, ਪੇਂਡੂ ਵੋਟ ਬਿਲਕੁਲ ਭਾਰੀ ਪੈ ਸਕਦਾ। ਸ਼ੰਭੂ ਬਾਰਡਰ ਤੇ ਬੈਠੇ ਆ, ਤੁਸੀਂ ਦੇਖਿਆ ਹੋਣਾ ਅੱਜ ਪੰਜ ਛੇ ਦਿਨ ਹੋ ਗਏ ਟ੍ਰੇਨਾਂ ਰੋਕੀਆਂ ਪਈਆਂ ਨੇ, ਦੋ ਤਿੰਨ ਇਹਨਾਂ ਦੇ ਫੜ ਕੇ ਲੈ ਗਏ ਸੀਗੇ ਤੋਂ ਨੌਜਵਾਨ, ਤਾਂ ਉਹਦੇ ਕਰਕੇ ਬੈਠੇ। ਤਾਂ ਪੇਂਡੂ ਵੋਟ, ਸ਼ਹਿਰੀ ਵੋਟ ਕਿੰਨੀ ਕੁ ਹੈ? ਆਲੇ ਦੁਆਲੇ ਪਿੰਡਾਂ ਦੀ ਵੋਟ ਬਹੁਤ ਜ਼ਿਆਦਾ। ਜੇ ਪੇਂਡੂ ਵੋਟ ਦਾ ਤਾਂ ਮਹਾਰਾਣੀ perneet kaur ਨੂੰ ਬਹੁਤ ਫਰਕ ਪੈ ਸਕਦਾ, ਜਿਹਦਾ ਸਿੱਧਾ ਨਾ ਸਿੱਧਾ ਕਿਤੇ ਜਿਹੜਾ ਫਾਇਦਾ ਮਿਲੇਗਾ ਮੇਰੇ ਹਿਸਾਬ ਨਾਲ ਅਕਾਲੀ ਦਲ ਦੇ ਐਨ ਕੇ ਸ਼ਰਮਾ ਨੂੰ ਮਿਲ ਸਕਦਾ, ਕਿਉਂਕਿ ਇੱਕ ਬੜੀ ਵਧੀਆ ਅਕਾਲੀ ਦਲ ਨੇ ਗੇਮ ਖੇਡੀ ਹੈ ਇੱਕ ਹਿੰਦੂ ਚਿਹਰਾ ਸਾਹਮਣੇ ਲਿਆ ਕੇ, ਠੀਕ ਹੈ ਨਾ, ਤਾਂ ਉਸ ਦੇ ਹਿਸਾਬ ਨਾਲ ਅਕਾਲੀ ਦਲ ਨੂੰ ਇਸ ਚੀਜ਼ ਦਾ ਬੜਾ ਫਾਇਦਾ ਮਿਲ ਸਕਦਾ।
ਅਕਾਲੀ ਦਲ ਰੇਸ ਦੇ ਵਿੱਚ ਹੈ ਮਨੀਸ਼ ਜੀ?
ਜੇ ਗੱਲ ਕਰੀਏ perneet kaur ਦੀ, perneet kaur ਤਿੰਨ ਵਾਰ ਐਮਪੀ ਜਦੋਂ ਜਿੱਤੇ ਨੇ, ਉਹਨਾਂ ਨੂੰ ਮੈਕਸਿਮਮ ਜਿਹੜੀ ਵੋਟ ਪਈ ਹੈ perneet kaur ਨੂੰ, ਉਹ ਡੇਰਾਬੱਸੀ ਜੀਰਕਪੁਰ ਵਾਲੇ ਏਰੀਆ 'ਚੋਂ ਪਈ ਹੈ। ਉੱਥੋਂ ਸੱਠ ਸੱਠ ਹਜ਼ਾਰ ਦੇ ਮਾਰਜਨ ਨਾਲ perneet kaur ਗਏ ਨੇ। ਇਸ ਵਾਰ ਉੱਥੋਂ ਉਹਨਾਂ ਨੂੰ ਵੋਟ ਨਹੀਂ ਮਿਲਣੀ, ਕਿਉਂਕਿ ਉੱਥੇ ਐਨ ਕੇ ਸ਼ਰਮੇ ਦਾ ਬਹੁਤ ਵਧੀਆ ਰਸੂਖ ਹੈ, ਐਨ ਕੇ ਸ਼ਰਮੇ ਦਾ ਗੜ੍ਹ ਹੈ, ਉੱਥੋਂ ਐਮ ਐਲ ਏ ਰਹੇ ਨੇ। ਦੂਜਾ, ਜਿਹੜੇ ਦੇਵੀਗੜ੍ਹ ਦੇ ਆਸ-ਪਾਸ ਬ੍ਰਾਹਮਣਾਂ ਦੇ ਪਿੰਡ ਨੇ, ਉਹ ਜਿਹੜੇ ਪਿੰਡ ਹੈ ਮੈਕਸਿਮਮ ਵੋਟ ਉੱਥੋਂ ਨਿਕਲਦੀ ਹੈ। ਇੱਕ ਹਿੰਦੂ ਚਿਹਰਾ, ਇੱਕ ਬ੍ਰਾਹਮਣ ਚਿਹਰਾ ਹੋਣ ਦੇ ਨਾਤੇ ਜਿਹੜੇ ਉਹ ਪਿੰਡ ਹੈਗੇ ਆ, ਉਹ ਐਨ ਕੇ ਸ਼ਰਮਾ ਦੇ ਨਾਲ ਚੱਲਣਗੇ। ਗਾਂਧੀ, ਡਾਕਟਰ ਬਲਬੀਰ ਇਹ ਕੰਟਰੋਵਰਸੀਆਂ ਦੇ ਵਿੱਚ ਰਹਿ ਜਾਣਗੇ। ਡਾਕਟਰ ਗਾਂਧੀ ਉਦੋਂ ਅੰਦੋਲਨ ਕਰਕੇ ਜਿੱਤ ਗਏ ਸੀ, ਉਸ ਤੋਂ ਬਾਅਦ ਉਹ ਪੋਲਿਟਿਕਸ ਚਲੇ ਗਏ, ਕਸਮ ਖਾ ਲਈ ਵੀ ਮੈਂ ਦੁਬਾਰਾ ਰਾਜਨੀਤੀ 'ਚ ਨਹੀਂ ਆਉਂਦਾ, ਮੈਂ ਹੁਣ ਪੋਲਿਟਿਕਸ ਨਹੀਂ ਕਰਨੀ।
ਹੁਣ ਜਦੋਂ ਟਿਕਟ ਮਿਲੀ, ਪਤਾ ਲੱਗਿਆ ਵਿਰੋਧ ਹੋ ਰਿਹਾ, ਤਾਂ ਡਾਕਟਰ ਗਾਂਧੀ ਇੱਕਦਮ ਗੁੱਸੇ 'ਚ ਜਿਹੜੀ ਉਹ ਬੋਲ ਗਏ ਕਿ ਇਹ ਕੋਈ ਵਿਆਹ ਹੈ ਜਿਹੜਾ ਫੁੱਫੜ ਨੂੰ ਮੈਂ ਮਨਾਉਣ ਜਾਊਂਗਾ। ਉਹ ਕਲਿੱਪ ਜਿਹੜੀ ਹੈਗੀ ਕਾਂਗਰਸੀ ਹੁਣ ਆਪ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਨੇ। ਇਹ ਚੀਜ਼ਾਂ ਕਿਤੇ ਨਾ ਕਿਤੇ ਨੁਕਸਾਨ ਦੇਣਗੀਆਂ, ਜਿਹਦਾ ਫਾਇਦਾ ਕਿਤੇ ਨਾ ਕਿਤੇ ਐਨ ਕੇ ਸ਼ਰਮਾ ਨੂੰ ਹੋ ਸਕਦਾ ਹੈ।
ਸ਼ਹਿਰੀ ਵੋਟਰ ਤਾਂ ਵੰਡਿਆ ਹੋਇਆ ਨਜ਼ਰ ਆਊਗਾ, ਪੇਂਡੂ ਵੋਟ ਕਿਹਨੂੰ ਪੈ ਸਕਦੇ ਨੇ, ਕਿਹੜੀ ਪਾਰਟੀ ਨੂੰ ਜ਼ਿਆਦਾ?
ਪੇਂਡੂ ਵੋਟ ਜਿਹੜੀ ਜ਼ਿਆਦਾ ਪਊਗੀ, ਜੇ ਆਪਾਂ ਕੇਡਰ ਦੀ ਵੋਟ ਕਰੀਏ, ਮੈਕਸਿਮਮ ਵੋਟ ਅਕਾਲੀ ਦਲ ਦੀ ਹੈ। ਅਕਾਲੀ ਦਲ ਦੀ ਜੇ ਵੀਹ ਪਰਸੈਂਟ ਵੋਟ ਵੀ ਕੇਡਰ ਵਾਲੀ ਉਹਨਾਂ ਨੂੰ ਪੈ ਜਾਂਦੀ ਹੈ, ਕੁਝ ਰਲਮੀ ਮਿਲਮੀ ਵੋਟ ਜਿਹੜੀ ਹੈਗੀ ਹੈ, ਐਨ ਕੇ ਸ਼ਰਮਾ ਇੱਕ ਫੈਕਟਰ ਹੈ, ਕਿਉਂਕਿ ਐਨ ਕੇ ਸ਼ਰਮਾ ਜਿਹੜਾ ਜੀਰਕਪੁਰ, ਡੇਰਾਬੱਸੀ, ਮੋਹਾਲੀ ਦੇ ਪਿੰਡਾਂ ਦੇ ਲੋਕ ਹੈ ਨਾ, ਉਹ ਐਨ ਕੇ ਸ਼ਰਮਾ ਨੇ ਕਿਤੇ ਨਾ ਕਿਤੇ ਹਰ ਇੱਕ ਨੂੰ ਰੋਜ਼ਗਾਰ ਦਿੱਤਾ, ਇਹਦਾ ਕੰਮ, ਇਹਦੀ ਪ੍ਰਾਪਰਟੀ ਦੇ ਕੰਮ, ਫੈਕਟਰੀਆਂ ਇਹ ਤੇ ਉਹ ਆਪਸ 'ਚ ਕਨੈਕਸ਼ਨ ਹੈ। ਜਿਵੇਂ ਐਨ ਕੇ ਸ਼ਰਮਾ ਦੇ ਸਮਾਣੇ ਦੇ ਕਈ ਪਿੰਡ ਨੇ ਜਿੱਥੇ ਇਹਨਾਂ ਦਾ ਕਾਫੀ ਜ਼ਿਆਦਾ ਹੋਲਡ ਹੈ, ਰਸੂਕ ਹੈ। ਉਹ ਜਿਹੜੇ ਵੋਟ ਨਿਕਲ ਕੇ ਐਨ ਕੇ ਸ਼ਰਮਾ ਨੂੰ ਪੈ ਜਾਂਦੀ ਹੈ ਤੇ ਪਿੰਡਾਂ ਦੇ ਵਿੱਚ ਮਹਾਰਾਣੀ ਨੂੰ ਵੋਟ ਨਹੀਂ ਪੈਣੀ, ਕਿਉਂਕਿ ਉਹ ਵੜਨ ਨਹੀਂ ਦੇ ਰਹੇ ਉਹਨਾਂ ਨੂੰ ਬੀਜੇਪੀ ਫੈਕਟਰ ਕਰਕੇ। ਸ਼ਹਿਰ ਚੋਂ ਕਿੰਨੀ ਕੁ ਵੋਟ ਕੱਢ ਲੈਣਗੇ? ਸ਼ਹਿਰ 'ਚ ਮੈਕਸਿਮਮ ਜੇ ਇੰਟਰਨਲ ਸਿਟੀ ਦੀ ਗੱਲ ਕਰੀਏ ਤਾਂ ਇੱਥੇ ਅਕਾਲੀ ਦਲ ਦੀ ਵੋਟ ਜ਼ਿਆਦਾ ਹੈ, ਛਪੰਜਾ ਪਰਸੈਂਟ ਪਲੱਸ ਵੋਟ ਹੈ ਅਕਾਲੀ ਦਲ ਦੀ ਇਕੱਲੀ, ਤੇ ਜੇ ਉਹ ਅੱਧੀ ਵੀ ਐਨ ਕੇ ਸ਼ਰਮਾ ਲੈ ਜਾਂਦਾ ਤਾਂ ਵੀ।
ਅਕਾਲੀ ਦਲ 'ਚ ਕੋਈ ਨਾਰਾਜ਼ਗੀ ਨਹੀਂ ਹੈ ਇੱਥੇ patiala 'ਚ ਐਨ ਕੇ ਸ਼ਰਮਾ ਨੂੰ ਲੈ ਕੇ?
ਇਕਜੁੱਟ ਹੈ ਜੀ ਅਕਾਲੀ ਦਲ ਦੇ ਸਾਰੇ, ਚਾਹੇ ਉਹ ਰਖੜਾ ਹੋਵੇ, ਜਿੰਨੇ ਐਮ ਐਲ ਏ ਹੈ, ਜਿੰਨੇ ਵਰਕਰ ਹੈ, ਉਹ ਹਰ ਇੱਕ ਮੀਟਿੰਗ 'ਚ ਦੇਖਣ ਨੂੰ ਆ ਰਿਹਾ ਕਿ ਉਹਨਾਂ ਨੂੰ ਟਾਈਮ ਨਹੀਂ ਮਿਲ ਰਿਹਾ। ਰੋਜ਼ ਇੱਕ ਨਾ ਇੱਕ ਕੋਈ ਲੀਡਰ ਜਿਹੜਾ ਹੈਗਾ ਐਨ ਕੇ ਸ਼ਰਮਾ ਦੀ ਮੀਟਿੰਗ ਰਖਾ ਰਿਹਾ। ਹਾਲੇ ਤੱਕ ਐਨ ਕੇ ਸ਼ਰਮਾ ਦਾ ਵਿਰੋਧ ਦੇਖਣ ਨੂੰ ਨਹੀਂ ਮਿਲਿਆ ਜੇ ਆਪਾਂ ਗੱਲ ਕਰੀਏ, ਬਾਕੀ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ।
ਅਜੇ ਤਾਂ ਕਾਫੀ ਸਮਾਂ ਪਿਆ ਹੈ, ਪਰ ਕਾਫੀ ਦਿਲਚਸਪ ਮੁਕਾਬਲਾ ਅਸੀਂ ਕਹਿ ਸਕਦੇ ਹਾਂ ਕਿ patiala 'ਚ ਦੇਖਣ ਨੂੰ ਮਿਲ ਰਿਹਾ। Patiala ਹੌਟ ਸੀਟ ਹੈ, Perneet Kaur, N K Sharma, doctor Dharamvir Gandhi, doctor Balbir Singh ਇਹ ਮੈਦਾਨ 'ਚ ਨੇ। ਹੁਣ ਦੇਖਣਾ ਹੋਵੇਗਾ ਕਿ ਲੋਕ ਕਿਹਦੇ ਤੇ ਵਿਸ਼ਵਾਸ ਕਰਨਗੇ, ਕਿਉਂਕਿ ਹਰ ਪਾਰਟੀ ਆਪਣੀ ਪੂਰੀ ਵਾਹ ਲਗਾ ਰਹੀ ਹੈ ਕਿ ਲੋਕਾਂ ਦਾ ਦਿਲ ਜਿੱਤਿਆ ਜਾ ਸਕੇ। ਚੋਣਾਂ ਦੇ ਮੌਸਮ ਦੇ ਵਿੱਚ ਦਲ ਬਦਲੂਆ ਦਾ ਮੌਸਮ ਵੀ ਲਗਾਤਾਰ ਦੇਖਣ ਨੂੰ ਮਿਲ ਰਿਹਾ ਹੈ, ਪਰ ਡਾਕਟਰ dharamvir gandhi ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ, perneet kaur ਨੂੰ ਲੈ ਕੇ ਵੀ ਸਵਾਲ ਉੱਠ ਰਹੇ ਨੇ, ਡਾਕਟਰ ਬਲਬੀਰ ਸਿੰਘ ਨੂੰ ਲੈ ਕੇ ਕਿ ਬਈ ਜੋ ਵਾਅਦੇ ਕੀਤੇ ਦੋ ਹਜ਼ਾਰ ਬਾਈ ਦੇ ਚੋਣਾਂ 'ਚ ਉਹ ਪੂਰੇ ਨਹੀਂ ਹੋ ਪਾਏ। ਹੁਣ ਐਨ ਕੇ ਸ਼ਰਮਾ ਦੀ ਵੀ ਗੱਲ ਵੀ ਹੋ ਰਹੀ ਹੈ ਇਸ ਮੁਕਾਬਲੇ 'ਚ, ਹਾਲਾਂਕਿ ਵਿਰੋਧ ਤਾਂ ਨਹੀਂ ਹੈ, ਪਰ ਲੋਕ ਉਹਨਾਂ ਨੂੰ ਕਿੰਨਾ ਕੁ ਐਕਸੈਪਟ ਕਰਦੇ ਨੇ ਦੇਖਣ ਲਾਇਕ ਰਹੇਗਾ। ਇੱਕ ਜੂਨ ਨੂੰ ਚੋਣਾਂ ਨੇ, ਵੋਟ ਤੁਸੀਂ ਵੀ ਜ਼ਰੂਰ ਕਰਨਾ ਤੇ ਦੇਖਦੇ ਹਾਂ ਕਿ ਇੱਕ ਮਹੀਨੇ ਦੇ ਅੰਦਰ patiala ਦੀ ਹਵਾ ਹੋਰ ਕਿੰਨੀ ਬਦਲਦੀ ਹੈ। ਅਸੀਂ ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਤੁਸੀਂ ਦੇਖਦੇ ਰਹੋ Punjab Tak। ਸਤਿ ਸ਼੍ਰੀ ਅਕਾਲ।